ਇਹ ਆ ਜੀ ਆਲਾ ਦੁਆਲਾ ਪਿੰਡ ਮਾੜੀ ਕੇ ਮਾੜੀ ਕੰਬੋਕੇ ਦਾ। ਆ ਇੱਧਰ ਹੈਗੀ ਇੱਕ ਪੀਰਾਂ ਦਾ ਹੈਗਾ ਦਰਬਾਰ ਜਾਂ ਜਗ੍ਹਾ ਲਾ ਲਓ, ਵਾਹਵਾ ਵੱਡੀ ਬਣੀ। ਇਹ ਮੈਂ ਤੁਹਾਨੂੰ ਤਾਂ ਵਿਖਾਉਂਦਾ, ਇਹਦੇ ਨਾਲ ਬੜਾ ਇੱਕ ਮੇਰਾ ਯਾਦਗਾਰ ਕਿੱਸਾ ਜੁੜਿਆ। ਇੱਥੇ ਜਦੋਂ ਮੇਲਾ ਹੁੰਦਾ ਨਾ, ਬਾਬੇ ਬਲੈਤ ਸ਼ਾਹ ਦੀ ਇਹ ਕਹਿੰਦੇ ਆ ਜਗ੍ਹਾ ਇਹਨੂੰ, ਇਹ ਬਾਬੇ ਬਲੈਤ ਸ਼ਾਹ ਦੇ ਮੇਲਾ ਲੱਗਦਾ ਹੁੰਦਾ। ਵਾਹਵਾ ਸਾਲ ਪਹਿਲਾਂ ਦੀ ਗੱਲ ਆ, ਉਦੋਂ ਗਾਉਣ ਗੂਣ ਦਾ ਬੜਾ ਕੀੜਾ ਪਰੇਸ਼ਾਨ ਕਰਦਾ ਸੀ ਮੈਨੂੰ, ਤੇ ਉਦੋਂ ਇੱਥੇ ਮੇਲਾ ਸੀ ਤੇ ਮੇਲੇ ਦੇ ਵਿੱਚ ਮੈਂ ਗਾਣਾ ਗਾਇਆ ਸੀ ਇੱਕ ਕਮਲੀ ਯਾਰ ਦੀ। ਵੈਸੇ ਧਾਰਮਿਕ ਵਲੋਗ ਦੇ ਵਿੱਚ ਇਹੋ ਜਿਹੀਆਂ ਗੱਲਾਂ ਜੱਚਦੀਆਂ ਨਹੀਂ, ਪਰ ਮੈਂ ਇੱਕ ਯਾਦ ਆ ਤਾਂ ਕਰਕੇ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਉਹ ਮੈਂ ਗਾਣਾ ਗਾਇਆ ਸੀ ਕਮਲੀ ਯਾਰ ਦੀ, ਤੋਂ ਇੰਨਾ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਰਿਹਾ ਸੀ ਕਿ ਲੋਕਾਂ ਨੇ ਥੱਲਿਓਂ ਹੂਟਿੰਗ ਕਰਨੀ ਸ਼ੁਰੂ ਕਰਤੀ। ਮੈਂ ਉਦੋਂ ਕਾਲਾ ਕੁੜਤਾ ਪਜਾਮਾ ਪਾਇਆ ਸੀ, ਕਾਲਾ ਕੁੜਤਾ ਪਜਾਮਾ ਪਾਇਆ ਸੀ ਤੇ ਨਾਲ ਮੈਂ ਉਹ ਆਰਟੀਫਿਸ਼ਲ ਨੱਤੀਆਂ ਪਾਈਆਂ ਸੀ ਕੰਨ 'ਚ, ਕੰਨ ਬਣਾਏ ਨਹੀਂ ਸੀ, ਨੱਤੀਆਂ ਆਰਟੀਫਿਸ਼ਲ ਪਾਈਆਂ ਸੀ। ਤੇ ਉਹ ਲੋਕਾਂ ਨੇ ਬੜੀ ਹੂਟਿੰਗ ਕੀਤੀ, ਕੋਈ ਆਖੇ ਉਹ ਨੱਤੀਆਂ ਵਾਲੇ ਮੁੰਡੇ ਨੂੰ ਦੁਬਾਰਾ ਲੈ ਕੇ ਆਓ, ਕੋਈ ਆਖੇ ਉਹ ਕਾਲੇ ਕੁੜਤੇ ਪਜਾਮੇ ਨੂੰ ਲੈ ਕੇ ਆਓ। ਤੇ ਉਸ ਟਾਈਮ ਤੇ ਨਾ ਬੜੀ ਇੱਕ ਵਾਰੀ ਫੀਲਿੰਗ ਆਈ ਵੀ ਜਿੱਦਾਂ ਮੈਂ ਹੀ ਗੁਰਦਾਸ ਮਾਨ ਆ। ਪਰ ਇਹ ਇੱਕ ਸ਼ੌਂਕ ਹੁੰਦਾ ਸੀ ਉਦੋਂ, ਉਹ ਇੱਕ ਬੜੀ ਮੇਰੀ ਪਿਆਰੀ ਯਾਦ ਆ, ਤਾਂ ਕਰਕੇ ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਸਾਂਝੀ ਕਰਾਂ।
ਦੌਰ ਹੁੰਦਾ ਇੱਕ
ਹਾਂ, ਉਹ ਇੱਕ ਦੌਰ ਥਾ ਜੋ ਗੁਜ਼ਰ ਗਿਆ।
ਜੋ ਗੁਜ਼ਰ ਗਿਆ।
ਹੁਣ ਆਹ ਗਲੀਆਂ ਜਾਣ ਡਈਆਂ ਜੀ ਬਾਬਾ ਸੁੱਖਾ ਸਿੰਘ ਦੇ ਜਨਮ ਸਥਾਨ ਤੇ। ਇਹ ਪਿੰਡ ਦੇ, ਹਾਂ ਹਾਂ ਇਹ ਬਾਬਾ ਚੜ੍ਹਾਈ ਦੇ ਉੱਤੇ ਆ।
ਇਹ ਵੀ ਗੁਰਦੁਆਰਾ ਉੱਚਾ ਵਾ ਕਹਿੰਦੇ।
ਇਹ ਹੁੰਦਾ ਸੀ ਬਾਬਾ ਸੁੱਖਾ ਸਿੰਘ ਦਾ ਘਰ ਹੁੰਦਾ ਸੀ। ਤੇ ਪੁਰਾਣੇ ਸਮੇਂ ਤੁਹਾਨੂੰ ਪਤਾ ਘਰਾਂ 'ਚ ਹੀ ਜਨਮ ਹੁੰਦੇ ਸੀ ਬੱਚਿਆਂ ਦੇ, ਤੇ ਤੂੰ ਇਸ ਕਰਕੇ ਜਨਮ ਸਥਾਨ ਵੀ ਇਹੀ ਆ ਤੇ ਘਰ ਵੀ ਇਹੀ ਆ, ਜੱਦੀ ਘਰ ਉਹਨਾਂ ਦਾ।
ਮਾਮੀ ਕਹਿੰਦੇ ਸੀ ਜਿਹੜੇ ਆ ਮਾਘੀ ਆਉਣੀ ਆ ਨਾ ਹੁਣ, ਇਸ ਤੋਂ ਬਾਅਦ ਜਿਹੜੀ ਮੱਸਿਆ ਆਉਂਦੀ ਆ, ਉਦੋਂ ਇੱਥੇ ਮੇਲਾ ਲੱਗਦਾ ਹੁੰਦਾ।
ਹੂੰ ਹਾਂ
ਉਦੋਂ ਜਨਮ ਉਸ ਦਿਨ ਹੋਇਆ ਸੀ ਨਾ ਬਾਬਾ ਜੀ ਦਾ, ਮ- ਮੱਸਿਆ ਵਾਲੇ ਦਿਨ।
ਹਾਂ ਅੱਛਾ, ਮਾਘ ਦੇ ਮਹੀਨੇ ਦੀ ਮੱਸਿਆ ਨੂੰ ਹੋਣਾ ਕਿ ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਬੰਦਾ ਗਲਤ ਨਾ ਬੋਲੀ ਜੇ।
ਹਾਂ,
ਚਲੋ ਕਨਫਰਮ ਕਰਕੇ ਦੱਸ ਦਿੰਦੇ ਹਾਂ।
ਨਹੀਂ ਮਾਮੀ ਦੱਸਦਾ ਸੀ। ਹਾਂ, ਉਦੋਂ ਇੱਥੇ ਮੇਲਾ ਲੱਗਦਾ ਹੁੰਦਾ।
ਆਪਾਂ ਪਹੁੰਚ ਗਏ ਜੀ। ਸੋ ਦੁਬਾਰਾ ਤੋਂ ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਹੁਣ ਆਪਾਂ ਪਹੁੰਚ ਗਏ ਹਾਂ ਬਾਬਾ ਸੁੱਖਾ ਸਿੰਘ ਜੀ ਦੇ ਜਨਮ ਸਥਾਨ ਦੇ ਉੱਤੇ, ਉਹਨਾਂ ਦੇ ਜੱਦੀ ਘਰ ਦੇ ਵਿੱਚ। ਆ ਤੁਹਾਨੂੰ ਆਲਾ ਦੁਆਲਾ ਥੋੜ੍ਹਾ ਜਿਹਾ ਦਰਸ਼ਨ ਕਰਵਾ ਦਿੰਦਾ। ਇਧਰ ਹੁਣ ਵੀ ਜਿਹੜੇ ਸਿੰਘ ਇੱਥੇ ਰਹਿੰਦੇ ਉਹਨਾਂ ਦੀ ਰਿਹਾਇਸ਼ ਆ ਨਾਲ। ਇਹ ਹੈ ਜੀ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲਿਆਂ ਦਾ ਜੱਦੀ ਘਰ। ਇਸੇ ਜਗ੍ਹਾ ਦੇ ਉੱਤੇ ਬਾਬਾ ਸੁੱਖਾ ਸਿੰਘ ਜੀ ਰਹਿੰਦੇ ਹੁੰਦੇ ਸੀ, ਇੱਥੇ ਹੀ ਜਵਾਨ ਹੋਏ, ਇੱਥੇ ਹੀ ਪੈਦਾ ਹੋਏ। ਸੋ ਇਹ ਆ ਗੁਰਦੁਆਰਾ ਸਾਹਿਬ। ਇਹ ਬਾਬਾ ਜੀ ਇੱਥੇ ਸੇਵਾਦਾਰ।
ਬਾਬੇ ਦੇ ਨਾਲ ਤੁਹਾਨੂੰ ਮਿਲਾਉਂਦੇ ਆ। ਠੀਕ ਹੈ।
ਤੇ ਬਾਬਾ ਜੀ ਮੁੱਖ ਸੇਵਾਦਾਰ ਹੈ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਗੁਰਦੁਆਰਾ ਸਾਹਿਬ ਬਾਰੇ, ਕੀ ਇਤਿਹਾਸ ਹੈ ਇੱਥੋਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸ ਧੰਨ ਧੰਨ ਬਾਬਾ ਸੁਖਾ ਸਿੰਘ ਸ਼ਹੀਦ, ਉਹਨਾਂ ਦਾ ਪਾਵਨ ਸਥਾਨ ਗੁਰਦੁਆਰਾ ਜਨਮ ਸਥਾਨ ਹੈ। ਸੱਚਖੰਡ ਵਾਸੀ ਬਾਬਾ ਸ਼ਹੀਦ ਜੀ ਟਾਵਸਰ ਵਾਲੇ ਮਹਾਂਪੁਰਖ, ਉਹਨਾਂ ਇਸ ਧਰਤੀ ਨੂੰ ਚਾਰ ਚੰਨ ਲਾਏ ਹਨ। ਬਾਈਆਂ ਦਿਨਾਂ ਦੇ ਵਿੱਚ ਬਾਬਾ ਜੀ ਦਾ ਅਸਥਾਨ ਇਹ ਬਣਾਇਆ ਹੈ। ਉਸ ਤੋਂ ਬਾਅਦ ਸਤਿਗੁਰੂ ਧੰਨ ਬਾਬਾ ਸ਼ਹੀਦ ਜੀ ਜੋ ਕਿ ਢਿੱਲੇ ਹੋਣ ਕਾਰਨ ਉਹ ਜ਼ਿਆਦਾ ਬਿਮਾਰ ਹੋ ਗਏ, ਇਸ ਕਰਕੇ ਬਾਬਾ ਜੀ ਥੋੜ੍ਹੇ ਚਿਰਾਂ ਦੇ ਵਿੱਚ ਹੀ ਸੱਚਖੰਡ 'ਚ ਜਾ ਬਿਰਾਜੇ ਹਨ। ਉਸ ਤੋਂ ਬਾਅਦ ਬਾਬਾ ਚਤਰ ਸਿੰਘ ਜੀ ਆਪ ਜੀ ਦੇ ਵੱਡੇ ਮਹਾਂਪੁਰਖ ਸਨ, ਉਹਨਾਂ ਦੇ ਵਸਰਾਏ ਬਾਬਾ ਹਰਪਾਲ ਸਿੰਘ ਗੁਰਦੁਆਰਾ ਜਨਮ ਸਥਾਨ ਬਾਬਾ ਜੀ ਦੀ ਸੇਵਾ ਦੇ ਤਾਬਿਆਦਾਰ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਤਿਗੁਰੂ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਦਾਤ ਬਖਸ਼ੇ। ਇਹ ਗੁਰਦੁਆਰਾ ਜਨਮ ਸਥਾਨ ਬਾਬਾ ਸੁਖਾ ਸਿੰਘ ਜੀ ਦਾ ਘਰ ਹੈ। ਇੱਥੇ ਨਿੱਜੀ ਘਰ ਸੀ। ਜਥੇਦਾਰ ਆਪ ਭਾਈ ਨਿਸ਼ਾਨ ਸਿੰਘ ਦਾ ਜਥੇਦਾਰ, ਬਾਬਾ ਜੀ ਦਾ ਨਾਂ ਕੀ ਜਥੇਦਾਰ? ਭਾਊ ਸਲਵਿੰਦਰ ਸਿੰਘ ਦਾ ਭਜੰਗੀ, ਕਿਉਂਕਿ ਭਾਊ ਨਾਲ ਵੀ ਬੜੀ ਸੇਵਾ ਕੀਤੀ ਆ, ਜੋ ਕਿ ਇੱਥੇ ਦੋ ਕਮਰੇ ਸੀ ਉਦੋਂ, ਤੇ ਉਹ ਕਮਰਿਆਂ ਦੀ ਸੇਵਾ ਸੰਭਾਲ ਭਾਈ ਜਥੇਦਾਰ ਸਲਵਿੰਦਰ ਸਿੰਘ ਨੇ ਕੀਤੀ ਆ, ਮਹਾਰਾਜ ਨਾਲ ਸਾਰੇ ਸੰਗਤ ਦੇ ਨਾਲ ਸਹਿਯੋਗ ਦੇ ਨਾਲ। ਉਸ ਤੋਂ ਬਾਅਦ ਮਹਾਂਪੁਰਖ ਆਏ ਹਨ ਤੇ ਚਾਰ ਚੰਨ ਧਰਤੀ ਨੂੰ ਲਾਏ। ਬਾਈਆਂ ਦਿਨਾਂ 'ਚ ਸਥਾਨ ਬਾਬਾ ਜੀ ਨੇ ਬਣਾ ਕੇ ਨਗਰ ਮਾੜੀ ਕੰਬੋਕੇ ਨੂੰ ਦਿੱਤਾ ਹੈ। ਸਾਰੀ ਸੰਗਤ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ।
ਅੱਛਾ, ਥੱਲੇ ਆ ਗੁਰਦੁਆਰਾ ਸਾਹਿਬ।
ਹਾਂ, ਥੱਲੇ ਵੀ ਬਣਾਇਆ, ਥੱਲੇ ਭੋਰਾ ਸਾਹਿਬ, ਉਹ ਵੀ ਤੁਹਾਨੂੰ ਦਰਸ਼ਨ ਕਰਾਉਣੇ।
ਅੱਛਾ ਅੱਛਾ, ਉਹ ਟਾਈਮ ਜਾਣਾ।
ਆਹ ਵੇਖੋ ਜੀ, ਖਾਲਸੇ ਦੇ ਨਿਸ਼ਾਨ ਅੰਬਰਾਂ ਨੂੰ ਛੂੰਹਦੇ। ਵਾਹਿਗੁਰੂ ਮਹਾਰਾਜ ਸੱਚੇ। ਸੋ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰੋਂ ਦਰਸ਼ਨ ਕਰਾਉਣੇ ਆ ਕਿ ਬਾਬਾ ਸੁਖਾ ਸਿੰਘ ਜੀ ਕਿਸ ਜਗ੍ਹਾ ਦੇ ਉੱਤੇ ਉਹਨਾਂ ਦਾ ਜਨਮ ਹੋਇਆ, ਕਿੱਥੇ ਉਹ ਖੇਡਦੇ ਰਹੇ, ਕਿੱਥੇ ਜਵਾਨ ਹੋਏ। ਇਹ ਸਾਰਾ ਉਹ ਥਾਂ ਆ। ਮਤਲਬ ਕਿੰਨੇ ਚੰਗੇ ਕਰਮ ਆ ਸਾਡੇ ਨਾਲ ਤੁਹਾਡੇ ਵੀ ਜਿੱਥੇ ਉਹ ਮਹਾਨ ਯੋਧੇ ਜਿਨ੍ਹਾਂ ਨੇ ਜਨਮ ਲਿਆ, ਉੱਥੇ ਆਪਾਂ ਦਰਸ਼ਨ ਕਰਨ ਆਏ ਆ। ਉਸੇ ਧਰਤੀ ਦੇ ਉੱਤੇ ਅੱਜ ਆਪਾਂ ਖਲੋਤੇ ਆ। ਥੋੜ੍ਹਾ ਜਿਹਾ ਇੱਕੋ ਇੱਥੇ ਤੁਹਾਨੂੰ ਲੱਗੂਗਾ ਮੇਰੇ ਖਿਆਲ ਨਾਲ, ਕਿਉਂਕਿ ਪੂਰਾ ਹਾਲ ਨਾ ਆਵਾਜ਼ ਗੂੰਜਦੀ ਹੈ ਇੱਥੇ। ਇਹ ਆ ਜੀ ਉਹ ਥੜਾ ਇੱਕ ਬਣਾਇਆ, ਇਸ ਜਗ੍ਹਾ ਦੇ ਉੱਤੇ ਬਾਬਾ ਜੀ ਦਾ ਜਨਮ ਹੋਇਆ ਸੀ। ਇੱਥੇ ਮੱਥਾ ਟੇਕਣ ਨੂੰ ਗੋਲਕ ਨਹੀਂ ਰੱਖੀ ਹੈ ਨਾ। ਵਾਹਿਗੁਰੂ ਮਹਾਰਾਜ ਸੱਚੇ ਵਾਹਿਗੁਰੂ।
ਇਹ ਮੇਰੇ ਖਿਆਲ ਨਾਲ ਕਮਰਾ ਹੋਊਗਾ ਹੈ ਨਾ, ਜਿਸ ਕਮਰੇ ਦੇ ਵਿੱਚ ਬਾਬਾ ਜੀ ਦਾ ਜਨਮ ਹੋਇਆ ਸੀ, ਕਿਉਂਕਿ ਉਦੋਂ ਪੁਰਾਣੇ ਸਮਿਆਂ ਦੇ ਵਿੱਚ ਤਾਂ ਉਹੀ ਘਰ ਦੇ ਵਿੱਚ ਹੀ ਬੱਚਿਆਂ ਦੇ ਜਨਮ ਹੁੰਦੇ ਸੀ, ਦਾਈ ਹੁੰਦੀ ਸੀ ਅਤੇ ਉਹ ਦਾਈ ਆਣ ਕੇ ਜਨਮ ਕਰਾਉਂਦੀ ਸੀ ਬੱਚੇ ਦਾ। ਸੋ ਇਹ ਉਸ ਟਾਈਮ ਦੇ ਉੱਤੇ ਕੋਈ ਕੱਚਾ ਘਰ ਹੋਊਗਾ ਮੇਰੇ ਖਿਆਲ ਨਾਲ। ਇਹ ਕਮਰਾ ਇੰਨਾ ਕੁ ਹੋਊਗਾ ਸ਼ਾਇਦ ਹੈ ਨਾ, ਆਹ ਕਮਰਾ ਇੰਨਾ ਕੁ ਹੋਊਗਾ ਜਿੰਨਾ ਇਹ ਥੜਾ ਬਣਾਇਆ।
ਹਾਂ।
ਅਤੇ ਹਾਂ, ਹੁਣ ਉਹ ਸੰਗਤ ਦਾ ਕਰਕੇ ਫਿਰ ਆਸਿਓਂ ਪਾਸਿਓਂ ਵੀ ਥੋੜ੍ਹਾ ਖੁੱਲ੍ਹਾ ਕਰਤਾ, ਪੱਕਾ ਬਣਾਤਾ, ਅਤੇ ਉਹ ਯਾਦਗਾਰ ਸਾਂਭੀ ਰਵੇ ਉਹਦੇ ਕਰਕੇ ਫਿਰ ਇਹ ਪੱਥਰ ਲਾ ਕੇ, ਇੱਕ ਵੈਸੇ ਵੀ ਸਾਡੇ ਬਾਬੇ ਯਾਦਗਾਰਾਂ ਨੂੰ ਪੱਥਰ ਬੜੇ ਲਾਉਂਦੇ, ਸੋ ਉਹਦੇ ਕਰਕੇ ਹਾਂ ਮੈਂ ਉਹ ਪਹਿਲਾਂ ਹੀ ਮਾਫੀ ਮੰਗ ਲਈ ਆ ਲੋਕਾਂ ਤੋਂ ਵੀ ਈਕੋ ਹੋ ਸਕਦਾ ਆਵੇ ਥੋੜ੍ਹੀ ਜਿਹੀ। ਇੱਕ ਮਿੰਟ, ਨੋਇਸ ਕੈਂਸਲੇਸ਼ਨ ਔਨ ਕਰ ਲਈਏ। ਹਾਂ, ਆਹ ਸਾਰਾ ਖਾਲੀ ਆ ਇੱਥੇ। ਹੁਣ ਹੋ ਸਕਦਾ ਤੁਹਾਨੂੰ ਆਵਾਜ਼ ਸਹੀ ਆਉਣ ਡਈ ਹੋਊਗੀ, ਸਾਨੂੰ ਵੀ ਹੁਣ ਐਡੀਟਿੰਗ ਵੇਲੇ ਹੀ ਪਤਾ ਲੱਗਣਾ। ਜੇ ਨਾ ਆਵਾਜ਼ ਸਹੀ ਆਉਂਦੀ ਹੋਈ ਤਾਂ ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਇੱਧਰਲੀ ਸਾਈਡ ਦੇ ਉੱਤੇ ਵੀ ਆ ਥੋੜ੍ਹਾ ਜਿਹਾ ਬਣਾਇਆ, ਇੱਧਰੋਂ ਰੋਸ਼ਨੀ ਆਉਣ ਡਈ ਆ। ਹਾਂ, ਇੱਧਰੋਂ ਬਾਰੀ ਆ। ਕੋਈ ਲੋਕਾਂ ਨੇ ਭਰਤੀਆਂ ਪਾ ਪਾ ਕੇ ਨਾ, ਜਿੱਦਾਂ ਜਿੱਦਾਂ ਲੋਕਾਂ ਨੇ ਆਲੇ ਦੁਆਲੇ ਘਰ ਬਣਾਏ ਤੇ ਪਿੰਡ ਉੱਚਾ ਹੋ ਗਿਆ ਤੇ ਇਹ ਜਗ੍ਹਾ ਰਹਿ ਗਈ ਉਸੇ ਲੈਵਲ ਦੇ ਉੱਤੇ, ਤੇ ਤਾਂ ਫਿਰ ਉਹ ਸੰਭਾਲ ਕੇ ਰੱਖੀ ਆ। ਸੋ
ਜਿਹੜੇ ਆ ਵੀ ਇੱਥੇ ਵੀ ਤਾਂ ਕੁਛ ਪੱਕਾ ਨਹੀਂ।
ਹਾਂ, ਇਹ ਤਾਂ ਕੱਚੀਆਂ ਥਾਵਾਂ ਹੁੰਦੀਆਂ ਸੀ ਉਦੋਂ, ਕਿਹੜੇ ਪੱਕੇ ਹੁੰਦੇ ਸੀ। ਪਰ ਇਹ ਆ ਵੀ ਲੈਵਲ ਉਹੀ ਜਗ੍ਹਾ ਦਾ ਸਾਂਭ ਕੇ ਰੱਖਿਆ, ਇਹ ਨਹੀਂ ਵੀ ਉੱਚਾ ਕਰਕੇ ਤੇ ਤਾਂ ਬਣਾਤਾ। ਉਹ ਜਿਹੜੀ ਤੁਹਾਨੂੰ ਥੱਲੇ ਦਰਸ਼ਨ ਕਰਾਏ, ਜਗ੍ਹਾ ਐਗਜ਼ੈਕਟ ਉਹੀ ਆ ਜਿੱਥੇ ਜਨਮ ਹੋਇਆ ਬਾਬਾ ਜੀ ਦਾ। ਤੇ ਆਹ ਉੱਪਰਲੇ ਬੰਨੇ ਦਰਬਾਰ ਬਣਾਇਆ। ਹਾਂ ਲਓ ਜੀ, ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ। ਵਾਹਿਗੁਰੂ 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 ਮਹਾਰਾਜ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੁਣ ਆਹ ਚੀਜ਼ ਵੇਖੋ ਵੀ ਆਪਾਂ ਜਾਗਤ ਜੋਤ ਮੰਨਦੇ ਹਾਂ ਗੁਰੂ ਸਾਹਿਬ ਨੂੰ, ਕਿ ਸਿਆਲ ਦੇ ਦਿਨ ਆ, ਠੰਡ ਆ, ਤੇ ਕੰਬਲ ਜਿਹੜਾ ਗੁਰੂ ਸਾਹਿਬ ਨੂੰ ਦਿੱਤਾ ਉੱਪਰ। ਆ ਇੱਧਰਲੀ ਸਾਈਡ ਦੇ ਉੱਤੇ ਸੁੱਖ ਆਸਣ ਦਾ ਸਥਾਨ ਬਣਾਇਆ ਤੇ ਨਾਲ ਛੋਟਾ ਜਿਹਾ ਸਟੋਰ ਟਾਈਪ, ਜਿਹੜੇ ਸਟੋਰ ਮਤਲਬ ਕਿ ਗੁਰੂ ਸਾਹਿਬ ਦੇ ਰਿਲੇਟਡ ਜਿਹੜੇ ਰੁਮਾਲੇ ਵਗੈਰਾ ਬਿਰਧ ਹੋ ਜਾਂਦੇ, ਉਹ ਰੱਖਣ ਦਾ ਸਾਰਾ ਇੱਧਰ ਬਣਾਇਆ। ਇਹ ਆ ਜੀ ਸੁੱਖ ਆਸਣ ਸਾਹਿਬ ਦਾ ਸਥਾਨ।
ਇਹਦੇ ਨਾਲ ਦੀ ਫੋਟੋ
ਇੱਥੇ ਜਿੱਦਾਂ ਤੁਸੀਂ ਵੇਖ ਹੀ ਸਕਦੇ ਵੀ ਜ਼ਿਆਦਾ ਸੰਗਤ ਨਹੀਂ ਹੁੰਦੀ ਇੱਥੇ, ਕਿਉਂਕਿ ਬਹੁਤੇ ਲੋਕਾਂ ਨੂੰ ਪਤਾ ਨਹੀਂ। ਤੋ ਇਹ ਬੜੀ ਇੱਕ ਮਾੜੀ ਗੱਲ ਆ, ਕਿਉਂਕਿ ਜਿੱਡੀ ਤਗੜੀ ਕੁਰਬਾਨੀ ਆ ਬਾਬਾ ਜੀ ਦੀ, ਉਸ ਹਿਸਾਬ ਦੇ ਨਾਲ ਪ੍ਰਚਾਰ ਪ੍ਰਸਾਰ ਹੋਇਆ ਨਹੀਂ। ਹੁਣ ਥੋੜ੍ਹਾ ਜਿਹਾ ਤੁਹਾਨੂੰ ਬਾਹਰੋਂ ਵੀ ਘੁੰਮ ਕੇ ਮੈਂ ਪੂਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਿੰਦਾ। ਆ ਜਾਓ ਮਾਮਾ ਜੀ, ਕਿਉਂਕਿ ਮਾਮਾ ਜੀ ਹਣੀ ਇੱਥੋਂ ਦੇ ਲੋਕਲ ਨੇ, ਫਿਰ ਇਹਨਾਂ ਨੂੰ ਜ਼ਿਆਦਾ ਪਤਾ। ਵੈਸੇ ਤਾਂ ਅਸੀਂ ਵੀ ਬਚਪਨ ਤੋਂ ਇੱਥੇ ਆਉਂਦੇ ਰਹੇ ਹਾਂ, ਪਰ ਫਿਰ ਵੀ ਕਈ ਚੀਜ਼ਾਂ ਕਿਉਂਕਿ ਨਿਆਣੇ ਹੁੰਦਿਆਂ ਨਹੀਂ ਇੰਨਾ ਧਿਆਨ ਦਈਦਾ। ਆਹ ਸਾਰੀ ਉੱਥੋਂ ਤੱਕ ਇਹ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ ਨਾ?
ਗੁਰਦੁਆਰਾ ਸਾਹਿਬ ਦੇ ਪੂਰੇ ਲੰਗਰ ਹਾਲ।
ਅੱਛਾ, ਪਰ ਇੱਥੇ ਲੋਕ ਘੱਟ ਆਉਂਦੇ ਆ ਹਨਾ?
ਇੱਥੇ ਜਿਹੜਾ ਨਾ ਵੀ ਆਮ ਲੋਕਾਂ ਦੂਰ ਤੱਕ ਇੰਨਾ ਜ਼ਿਆਦਾ ਪ੍ਰਚਾਰ ਨਹੀਂ ਹੋ ਸਕਿਆ ਨਾ।
ਹਾਂ, ਉਹ ਨੇ ਤਰਾਸਦੀ ਆ ਕਿ ਇੰਨਾ ਵੱਡਾ ਇਤਿਹਾਸ ਹੋਵੇ ਤੇ
ਇੱਥੇ ਬਹੁਤ ਵੱਡਾ ਇਤਿਹਾਸ ਹੈ ਬਾਬਾ ਸੁੱਖਾ ਸਿੰਘ ਨੇ ਜਿਹਨੇ ਹਿਸਾਬ ਨਾਲ
ਮਤਲਬ ਅਸਲ ਦੇ ਵਿੱਚ ਜਿਹੜਾ ਕਹਿੰਦੇ ਨੇ ਵੀ ਡਿੱਗੀ ਪੱਗ ਚੁੱਕ ਕੇ ਸਿਰ ਤੇ ਰੱਖੀ, ਉਹ ਬਾਬੇ ਸੁੱਖਾ ਸਿੰਘ ਨੇ ਰੱਖੀ।
ਡਿੱਗੀ ਪੱਗ ਜਿਹੜੀ ਉਹ ਚੁੱਕ ਕੇ ਸੁੱਖਾ ਸਿੰਘ, ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ ਜਿਹੜੇ ਮੀਰਾਂਕੋਟ ਦੇ ਇਹਨਾਂ ਦੇ ਨਾਲ ਜਿਨ੍ਹਾਂ ਨੇ ਇਹਨਾਂ ਦਾ ਸਾਥ ਦਿੱਤਾ ਵਾ।
ਹਾਂ, ਆਹੋ ਉਹੀ। ਹਾਂ
ਫਿਰ ਜਦੋਂ ਦਰਬਾਰ ਸਾਹਿਬ ਦੇ ਉੱਤੇ ਇੰਨੀ ਜ਼ਿਆਦਾ ਮੁਗਲਾਂ ਨੇ ਜ਼ੋਰ ਪਾ ਕੇ ਬੇਅਦਬੀ ਕਰਨਾ ਸ਼ੁਰੂ ਕੀਤੀ ਹੈ,
ਹਾਂ
ਬੇਅਦਬੀ ਜਦੋਂ ਹੋ ਰਹੀ ਸੀ ਅਤੇ ਉਸ ਟਾਈਮ 'ਤੇ ਮੁਗਲਾਂ ਨੇ ਇਹ ਆਖਿਆ ਸੀ ਵੀ ਇਹ ਜਿਹੜੇ ਸਿੰਘ ਆ ਉਹ ਖਤਮ ਹੋ ਗਏ ਆ, ਸਿੰਘ ਬਚਿਆ ਹੀ ਕੋਈ ਨਹੀਂ ਗਾ।
ਹਾਂ
ਉਸ ਟਾਈਮ 'ਤੇ ਬਾਬਾ ਸੁੱਖਾ ਸਿੰਘ ਅਤੇ ਬਾਬਾ ਮਤਾਬ ਸਿੰਘ ਨੇ ਉਸ ਟਾਈਮ 'ਤੇ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ ਨੇ ਜਿਹੜਾ ਹੈ ਉਹ ਫਿਰ ਪ੍ਰਣ ਲਿਆ ਬਾਬਾ ਬੁੱਢਾ ਸਿੰਘ ਦੇ ਜਥੇ ਦੇ ਵਿੱਚੋਂ ਜਾ ਕੇ ਨਾ ਅੰਮ੍ਰਿਤ ਛਕ ਕੇ ਅਤੇ ਉੱਥੇ ਸਹੁੰ ਖਾ ਕੇ ਚੱਲੇ ਵੀ ਅਸੀਂ ਬਾਬਾ ਜੀ ਜਾਵਾਂਗੇ ਅਤੇ ਮੱਸੇ ਰੰਘੜ ਦਾ ਸਿਰ ਜਿਹੜਾ ਵੱਢ ਕੇ ਤੇਰੇ ਚਰਨਾਂ 'ਚ ਲਿਆ ਕੇ ਰੱਖਾਂਗੇ।
ਹੂੰ ਹਾਂ ਹਾਂ ਹੂੰ ਹੂੰ
ਕਿਉਂਕਿ ਬਹੁਤ ਵੱਡੀ ਕੁਰਬਾਨੀ ਬਾਬਾ ਸੁੱਖਾ ਸਿੰਘ ਦੀ, ਨਾਲ ਇਹਨਾਂ ਨੇ ਬਹੁਤ ਜੰਗਾਂ ਵੀ ਕੀਤੀਆਂ ਵਾ।
ਹਾਂ
ਬਹੁਤ ਵੱਡਾ ਇਤਿਹਾਸ ਹੈ ਇਸ ਨਗਰ ਦਾ।
ਹਾਂ
ਅਤੇ ਅਸੀਂ ਤਾਂ ਸਗੋਂ ਬਾਬਾ ਜੀ ਦੇ ਨਾਲ ਜਿੰਨੇ ਜੋਗੇ ਹੈਗੇ ਮੈਂ ਕੋਸ਼ਿਸ਼ ਕਰੀਦੀ ਆ ਕਿ ਬਾਬਾ ਜੀ ਜਿਹੜਾ ਨ ਜਿੰਨਾ ਜਿਹੜਾ ਇਹਨਾਂ ਦਾ ਨਿਵਾਸ ਹੈ, ਜਿੱਥੇ ਰਹਿੰਦੇ ਆ, ਜਿਹੜਾ ਇੱਥੋਂ ਦਾ ਹੈੱਡ ਗ੍ਰੰਥੀ ਆ, ਉਹਦੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਚੰਗਾ ਜਿਹੜਾ ਸਥਾਨ ਬਣਾਇਆ ਜਾਵੇ, ਉਹਨਾਂ ਦੇ ਰਹਿਣ ਵਾਸਤੇ ਰਿਹਾਇਸ਼ ਹੈ ਜਿਹੜੀ ਵਧੀਆ ਬਣਾਈ ਜਾਵੇ।
ਹਾਂ ਹੂੰ ਹੂੰ ਹਾਂ ਹਾਂ ਪਰ ਇਹ ਹੈ ਨਾ ਵੀ ਸਾਰੀ ਸੰਗਤ ਦਾ ਸਹਿਯੋਗ ਜ਼ਰੂਰੀ ਹੈ, ਕਿਉਂਕਿ ਇਹ ਬਹੁਤਾ ਵੱਡਾ ਪਿੰਡ ਤਾਂ ਨਹੀਂ ਹੈ ਮਾੜੀ ਕੰਬੋਕੇ, ਹੈ ਨਾ?
ਅਤੇ ਸੰਗਤ ਅੱਗੇ ਪਿੰਡ ਜ਼ਿਆਦਾ ਇੰਨਾ ਵੱਡਾ ਨਹੀਂ ਗਾ।
ਅਤੇ ਕੋਈ ਬਹੁਤਾ ਅਮੀਰ ਪਿੰਡ ਵੀ ਨਹੀਂ ਆ, ਜ਼ਿਆਦਾਤਰ ਲੋਕ ਜਿਹੜੇ ਆ ਉਹ ਮੱਧ ਵਰਗੀ ਲੋਕ ਆ, ਜ਼ਿਆਦਾ ਅਮੀਰ ਨਹੀਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਕਿਉਂ ਬਾਰਡਰ ਬਾਰਡਰ ਲਾਗੇ ਪੈਂਦਾ ਨਾ।
ਬਾਰਡਰ ਏਰੀਆ ਨਾ, ਅਤੇ ਇੱਥੇ ਕੋਈ ਬਹੁਤੇ ਕੋਈ ਬਿਜ਼ਨਸ ਵੀ ਨਹੀਂ ਚੱਲਦੇ, ਕਾਰੋਬਾਰ ਨਹੀਂ ਚੱਲਦੇ, ਅਤੇ ਖੇਤੀ ਦੇ ਉੱਤੇ ਹੀ ਨਿਰਭਰ ਆ ਪੂਰਾ ਪਿੰਡ ਜਿਹੜਾ।
ਹੂੰ ਹਾਂਜੀ ਹਾਂਜੀ।
ਅਤੇ ਪਰ ਫਿਰ ਵੀ ਜਿਹੜੇ ਪਿੰਡ ਦੇ ਲੋਕ ਆ ਸਾਰੇ ਆਪਸ ਵਿੱਚ ਰਲ ਮਿਲ ਕੇ ਸਹਿਯੋਗ ਦੇ ਨਾਲ ਉਹ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਉਂਦੇ ਆ।
ਹਾਂ।
ਪਰ ਦੁੱਖ ਇਸੇ ਚੀਜ਼ ਦਾ ਕਿ ਇੱਡਾ ਵੱਡਾ ਇਤਿਹਾਸ ਤੁਹਾਡੀ ਇੱਕ ਕਹਿ ਸਕਦੇ ਹਾਂ ਕਿ ਕੌਮ ਖਤਮ ਹੋਣ ਦੇ ਕਿਨਾਰੇ 'ਤੇ ਹੀ, ਜਦੋਂ ਬਾਬਾ ਸੁੱਖਾ ਸਿੰਘ ਜੀ ਨੇ, ਬਾਬਾ ਮਹਿਤਾਬ ਸਿੰਘ ਜੀ ਨੇ ਜਾ ਕੇ ਮੱਸੇ ਰੰਘੜ ਦਾ ਸਿਰ ਵੱਢਿਆ ਅਤੇ ਦੁਬਾਰਾ ਫਿਰ ਉਹ ਜਿਹੜੀ ਹੋਂਦ ਸਾਡੀ ਉਹ ਪੁਨਰਜੀਵਿਤ ਕੀਤੀ, ਅਤੇ ਪਰ ਉਹਨਾਂ ਦੇ ਸਥਾਨਾਂ ਦੇ ਉੱਤੇ ਹੈ ਹੀ ਕੋਈ ਨਹੀਂ।
ਹੁਣ ਤੁਸੀਂ ਇਹ ਵੇਖ ਹੀ ਲਿਆ ਕੈਮਰੇ ਦੇ ਵਿੱਚ, ਤੁਹਾਨੂੰ ਇੱਕ ਵੀ ਬੰਦਾ ਨਹੀਂ ਨਜ਼ਰ ਆਇਆ ਜਿਹੜਾ ਕੋਈ ਬਾਹਰੋਂ ਮੱਥਾ ਟੇਕਣ ਆਇਆ ਹੋਵੇ। ਸਿਰਫ ਉਹ ਬਾਬਾ ਜੀ ਜਿਹੜੇ ਇੱਥੇ ਸੇਵਾ ਕਰਦੇ ਨੇ, ਜਿਸ ਤਰ੍ਹਾਂ ਬਾਬਾ ਜੀ ਤੁਹਾਨੂੰ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਣ ਡਿਆ ਸੀ। ਅਤੇ ਹੁਣ ਮਾਮਾ ਜੀ ਹਣੀ ਇੱਥੇ ਲੋਕਲ ਨੇ ਪਿੰਡ ਤੋਂ, ਇਹ ਸਹਿਯੋਗ ਕਰਦੇ ਆ, ਸਾਰੇ ਪਿੰਡ ਵਾਲੇ ਸਹਿਯੋਗ ਕਰਦੇ ਆ। ਜਿਸ ਤਰ੍ਹਾਂ ਭਾਊ ਦਾ ਨਾਮ ਲਿਆ ਸੀ ਬਾਬਾ ਜੀ ਨੇ, ਭਾਊ ਸਲਵਿੰਦਰ ਸਿੰਘ ਮੇਰੇ ਨਾਨਾ ਜੀ ਆ ਅਤੇ ਇਹਨਾਂ ਦੇ ਫਾਦਰ ਸਾਹਿਬ।
ਹਾਂ, ਭਾਊ ਸੁਖਵਿੰਦਰ ਸਿੰਘ ਸਾਡੇ ਜਿਹੜੇ ਫਾਦਰ ਸਾਹਿਬ ਆ, ਹਾਂ, ਉਹਨਾਂ ਨੇ ਆਪਣਾ ਜਿਹੜਾ ਇੱਥੋਂ ਦਾ ਸਾਡਾ ਘਰ ਸੀ ਜਿਹੜਾ ਪਿੰਡ ਦੇ ਵਿੱਚ, ਹੁਣ ਅਸੀਂ ਰਿਹਾਇਸ਼ ਕਰ ਲਈ ਜਾ ਕੇ ਖੇਤਾਂ ਦੇ ਵਿੱਚ।
ਹਾਂ
ਜਿਹੜਾ ਪਿੰਡ ਸਾਡੀ ਰਿਹਾਇਸ਼ ਸੀ, ਉਹ ਇਸੇ ਹੀ ਸਥਾਨ 'ਤੇ ਸਾਡੀ ਰਿਹਾਇਸ਼ ਸੀ। ਅਤੇ ਫਿਰ ਸਾਡੇ ਜਿਹੜੇ ਫਾਦਰ ਸਾਹਿਬ ਆ, ਉਹਨਾਂ ਨੇ ਆਖਿਆ ਵੀ ਮੈਂ ਇਹ ਗੁਰਦੁਆਰਾ ਸਾਹਿਬ ਨੂੰ ਆਪਣੀ ਜਗ੍ਹਾ ਦੇ ਦਿੰਦਾ ਵਾਂ, ਵੀ ਤੁਸੀਂ ਉਸ ਤਰ੍ਹਾਂ ਬਿਲਕੁਲ ਉਸ ਤਰ੍ਹਾਂ ਹੀ ਦੇ ਦਿੱਤੀ ਸੀ ਦਾਨ 'ਚ ਹੀ, ਵੀ ਤੁਸੀਂ ਇੱਥੇ ਆਪਣਾ ਗੁਰਦੁਆਰਾ ਸਾਹਿਬ ਬਣਾਓ ਬਾਬਾ ਸੁੱਖਾ ਸਿੰਘ ਦਾ, ਕਿਉਂਕਿ ਬਹੁਤ ਵੱਡਾ ਨਾਮ ਹੈ ਬਾਬਾ ਸੁੱਖਾ ਸਿੰਘ ਦਾ।
ਹਾਂ ਹਾਂ, ਉਹ ਉਸ ਤਰ੍ਹਾਂ ਹੀ ਦੇ ਦਿੱਤੀ ਸੀ ਮਤਲਬ ਦਾਨ 'ਚ ਹੀ। ਹਾਂ ਹਾਂ ਹਾਂ, ਉਹੀ ਨਾ ਕਿ ਬੜੀ ਵੱਡੀ ਚੀਜ਼ ਹੈ।
ਹੂੰ ਹੂੰ
ਇੱਕ ਮੱਸੇ ਰੰਗੜ ਨੇ ਵੰਗਾਰਿਆ ਸੀ ਵੀ ਮੈਂ ਤੁਹਾਡੇ ਹੁਣ ਆਪਣੇ ਦਰਬਾਰ ਸਾਹਿਬ ਤੋਂ ਉੱਤੇ ਕੀ ਆ, ਸਿੱਖਾਂ ਦਾ ਮੱਕਾ ਆ ਉਹ।
ਮੱਸੇ ਰੰਗ ਨੇ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮੱਕੇ ਦੇ ਵਿੱਚ ਬਹਿ ਕੇ ਉਹਨੇ ਕੰਜਰੀਆਂ ਨਚਾਈਆਂ, ਸ਼ਰਾਬ ਪੀਤੀ, ਫਿਰ ਉਹਨੇ ਲਿੱਦ ਘੋੜਿਆਂ ਦੀ ਲਿੱਦ ਦੇ ਨਾਲ ਸਰੋਵਰ ਜਿਹੜਾ ਉਹ ਪੂਰਨਾ ਸ਼ੁਰੂ ਕਰਤਾ।
ਹੂੰ ਹੂੰ ਸਰੋ ਬਹੁਤ ਜ਼ਿਆਦਾ
ਕਹਿੰਦਾ ਕਿਸੇ 'ਚ ਜੁਰਤ ਆ ਤੇ ਆਣ ਕੇ ਡੱਕ ਲਓ। ਅਤੇ ਉਹ ਜੁਰਤ ਵਿਖਾਈ ਸੀ ਬਾਬਾ ਸੁੱਖਾ ਸਿੰਘ ਨੇ ਅਤੇ ਬਾਬਾ ਮਹਿਤਾਬ ਸਿੰਘ ਨੇ।
ਉਸ ਟਾਈਮ 'ਤੇ
ਅਤੇ ਆਪਾਂ ਕੀ ਵਿਖਾਉਂਦੇ ਉਹਨਾਂ ਨੂੰ?
ਦਿਨ ਦਿਹਾੜੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਨੂੰ ਸਿੰਘ ਚਾਲੇ ਪਾ ਗਏ।
ਹਾਂ,
ਬਹੁਤ ਵੱਡਾ ਇਤਿਹਾਸ ਹੈ ਬਾਬਾ ਸੁੱਖਾ ਸਿੰਘ ਦਾ।
ਔਰ ਫਿਰ ਇੱਕ ਚੀਜ਼ ਇਹ ਵੀ ਹੁੰਦੀ ਆ ਕਿ ਚਲੋ ਸਿਰ ਵੱਢ ਕੇ ਅਤੇ ਚੋਰੀ ਛਿਪੇ ਲੈ ਗਏ, ਸ਼ਰੇਆਮ ਨੇਜੇ 'ਤੇ ਟੰਗ ਕੇ ਲੈ ਕੇ ਗਏ।
ਨੇਜੇ ਤੇ ਟੰਗ ਕੇ ਜੀ ਦਿਨ ਦਿਹਾੜੇ ਖੜਿਆ ਸਿਰ।
ਦਿਨ ਦਿਹਾੜੇ ਨੇਜੇ ਦੇ ਉੱਤੇ ਟੰਗ ਕੇ ਸਿਰ ਲੈ ਕੇ ਗਏ ਵੀ ਆਹ ਲੈ ਕੇ ਚੱਲੇ ਜੇ, ਜਿਰ 'ਚ ਜ਼ੋਰ ਤੇ ਹੁਣ ਤੁਸੀਂ ਡੱਕ ਲਓ।
ਹੂੰ ਬਿਲਕੁਲ। ਹਾਂ, ਮੁਗਲਾਂ ਨੂੰ ਭਾਜੜਾਂ ਪੈ ਗਈਆਂ ਸੀ ਉਸ ਟਾਈਮ 'ਤੇ।
ਹਾਂ, ਸੋ ਇਹ ਆ ਉਹ ਸਥਾਨ, ਉਸ ਸੂਰਮੇ ਦਾ ਜਨਮ ਸਥਾਨ ਜਿਹੜਾ ਹੁਣੇ ਤੁਸੀਂ ਦਰਸ਼ਨ ਕੀਤੇ ਆ, ਉਹ ਪਵਿੱਤਰ ਜਗ੍ਹਾ ਆ ਜਿੱਥੇ ਉਹ ਮਹਾਨ ਸੂਰਮਾ ਕੌਮ ਦਾ ਜਰਨੈਲ ਪੈਦਾ ਹੋਇਆ ਹੈ। ਸੋ ਥੋੜ੍ਹਾ ਜਿਹਾ ਤੁਹਾਨੂੰ ਮੈਂ ਹੋਰ ਜਾਣਕਾਰੀ ਦੇ ਦਿੰਦਾ, ਜਿਹੜਾ ਕਿ ਮੈਂ ਤੁਹਾਨੂੰ ਪਿੱਛੇ ਕਿਹਾ ਸੀ ਕਿ ਇੱਥੇ ਜਾ ਕੇ ਤੁਹਾਨੂੰ ਡਿਟੇਲ ਦੇ ਵਿੱਚ ਦੱਸੂੰਗਾ। ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤਪਾਨ ਕੀਤਾ, ਉਦੋਂ ਬਾਅਦ ਕੀ ਹੋਇਆ? ਮਾਈਕ ਦੇ ਦਿਓ ਮੈਨੂੰ, ਆਵਾਜ਼ ਦੂਰੋਂ ਨਹੀਂ ਕੈਚ ਕਰਦਾ। ਬਚਪਨ ਉਹਨਾਂ ਦਾ ਇੱਥੇ ਬੀਤਿਆ। ਦਸ ਸਾਲ ਦੀ ਉਮਰ ਦੇ ਵਿੱਚ ਜਾ ਕੇ ਤੇ ਬਾਬਾ ਜੀ ਨੇ ਅਕਾਲ ਤਖਤ ਸਾਹਿਬ ਤੋਂ ਫਿਰ ਅੰਮ੍ਰਿਤਪਾਨ ਕੀਤਾ, ਅੰਮ੍ਰਿਤ ਛਕਿਆ। ਉਸ ਟਾਈਮ ਦੇ ਉੱਤੇ ਜਿਹੜੀ ਹਕੂਮਤ ਹੁੰਦੀ ਉਹ ਜ਼ਕਰੀਆ ਖਾਨ ਇਸ ਇਲਾਕੇ ਦਾ ਜਿਹੜਾ ਤਾਨਾਸ਼ਾਹ ਹੁੰਦਾ ਸੀ। ਜ਼ਕਰੀਆ ਖਾਨ ਨੇ ਹੁਕਮ ਕਰਤਾ ਕਿ ਜਿਹੜੇ ਸਿੱਖ ਆ ਜਿੱਥੇ ਨਜ਼ਰ ਆਉਂਦਾ ਉਹਨਾਂ ਦੇ ਸਿਰ ਵੱਢ ਕੇ ਲੈ ਕੇ ਆਓ, ਕਿ ਮੈਨੂੰ ਸਿੱਖਾਂ ਦੇ ਸਿਰ ਚਾਹੀਦੇ ਆ। ਕਿਸੇ ਨੇ ਕੁਛ ਕੀਤਾ ਨਹੀਂ ਕੀਤਾ ਉਹ ਨਹੀਂ, ਜਿਹੜਾ ਸ਼ਕਲੋਂ ਤੁਹਾਨੂੰ ਦਿਸਦਾ ਵੀ ਜਿਹਦੇ ਦਾੜਾ ਪ੍ਰਕਾਸ਼ ਆ, ਕੇਸ ਰੱਖੇ ਆ, ਦਮਾਲੇ ਬੰਨ੍ਹਦੇ ਆ, ਜਾਂ ਖਾਸ ਕਰ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਉਹਨਾਂ ਦੇ ਸਿਰ ਲੈ ਕੇ ਆਓ। ਹੁਣ ਪਰਿਵਾਰ ਜਿਹੜਾ ਹੁੰਦਾ ਨਾ, ਜਿਹੜਾ ਮਾਂ ਪਿਓ ਹੁੰਦਾ, ਉਹ ਆਪਣੇ ਉੱਤੇ ਚੀਜ਼ਾਂ ਜਰ ਲੈਂਦਾ, ਬੱਚਿਆਂ ਤੇ ਨਹੀਂ ਜਰੀਆਂ ਜਾਂਦੀਆਂ। ਬਾਬਾ ਸੁੱਖਾ ਸਿੰਘ ਜੀ ਦੇ ਕਹਿੰਦੇ ਕਿ ਮਾਂ ਪਿਓ ਨੇ ਇਹ ਚੀਜ਼ ਵੇਖੀ ਕਿ ਵੀ ਹੁਣ ਸਾਡੇ ਬੱਚੇ ਨੇ ਅੰਮ੍ਰਿਤਪਾਨ ਕੀਤਾ ਤੇ ਜੇ ਉਹਨਾਂ ਦੀ ਨਜ਼ਰੀ ਚੜ੍ਹ ਗਿਆ ਤੇ ਇਹਦਾ ਵੀ ਸਿਰ ਲੈ ਜਾਣਗੇ, ਕਿਉਂਕਿ ਮਾਂ ਪਿਓ ਹੀ ਆ ਜਾਂਦਾ ਆ ਦਿਲ ਦੇ ਵਿੱਚ।
ਉਹਨਾਂ ਨੇ ਕਹਿੰਦੇ ਜੀ ਕੋਈ ਧੋਖੇ ਦੇ ਨਾਲ ਬਾਬਾ ਜੀ ਨੂੰ ਨਸ਼ੀਲਾ ਪਦਾਰਥ ਕੋਈ ਖਵਾ ਕੇ ਤੇ ਉਹਨਾਂ ਨੂੰ ਬਸੁਰਤ ਕਰਕੇ ਤੇ ਨਾਈ ਨੂੰ ਸੱਦ ਕੇ ਤੇ ਉਹਨਾਂ ਦੇ ਕੇਸ ਕਤਲ ਕਰਵਾਤੇ। ਹੁਣ ਬਾਬਾ ਸੁੱਖਾ ਸਿੰਘ ਜੀ ਜਿਹੜੇ ਸੀ ਉਹ ਦਿਲੋਂ ਗੁਰੂ ਨਾਲ ਜੁੜੇ ਸੀ। ਅੱਜ ਵਾਂਗੂ ਨਹੀਂ ਕਿ ਸਿਰਫ ਵਿਖਾਵੇ ਨੂੰ ਅੰਮ੍ਰਿਤ ਛਕ ਲਿਆ ਫੋਟੋਆਂ ਪਾਉਣ ਵਾਸਤੇ ਜਾਂ ਸਿਰਫ ਨੰਬਰ ਬਣਾਉਣ ਵਾਸਤੇ ਜਾਂ ਆਪਣੀ ਇਮੇਜ ਠੀਕ ਕਰਨ ਵਾਸਤੇ। ਉਹ ਦਿਲੋਂ ਉਹਨਾਂ ਨੇ ਅੰਮ੍ਰਿਤ ਛਕਿਆ ਸੀ। ਜਦੋਂ ਉਹਨਾਂ ਨੂੰ ਹੋਸ਼ ਆਈ, ਉਹਨਾਂ ਨੇ ਵੇਖਿਆ ਵੀ ਮੇਰੇ ਕੇਸ ਕਤਲ ਕਰਤੇ, ਬੜਾ ਰੋਹ ਚੜਿਆ, ਬੜਾ ਗੁੱਸਾ ਚੜਿਆ। ਸੋਚਣ ਵੀ ਹੁਣ ਕਰਾਂ ਕੀ, ਹੁਣ ਕੋਈ ਬਾਹਰ ਦਾ ਹੋਵੇ ਤੇ ਉਹਦਾ ਧੌਣ ਵੀ ਲਾਹ ਦਿਆਂ, ਹੁਣ ਅਗਲੇ ਬੰਨੇ ਹੈ ਵੀ ਮਾਂ ਪਿਓ, ਹੁਣ ਕਰੇ ਤੇ ਕਰੇ ਕੀ ਬੰਦਾ, ਕਿਹੜੇ ਬੰਨੇ ਜਾਵੇ। ਅਖੀਰੀ ਉਹਨਾਂ ਨੂੰ ਇਹ ਲੱਗਿਆ ਵੀ ਯਾਰ ਮੈਂ ਹੁਣ ਇੱਥੇ ਕਰ ਕੁਛ ਨਹੀਂ ਸਕਦਾ ਕਿਉਂਕਿ ਅੱਗੇ ਮਾਂ ਪਿਓ ਆ, ਕੋਈ ਹੋਰ ਹੁੰਦਾ ਤੇ ਉਹ ਤੋਂ ਬਦਲਾ ਲੈ ਲੈਂਦੇ। ਫਿਰ ਉਹਨਾਂ ਨੇ ਸੋਚਿਆ ਵੀ ਮੈਂ ਇਹਨਾਂ ਨੂੰ ਹੁਣ ਸਭ ਤੋਂ ਵੱਡੀ ਸਜ਼ਾ ਇਹ ਆ ਵੀ ਜੇ ਮੇਰੇ ਉੱਤੇ ਕੋਈ ਗੱਲ ਆਵੇ, ਕਿਉਂਕਿ ਮੇਰੀ ਜਾਨ ਬਚਾਉਣ ਦਾ ਕਰਕੇ ਇਹਨਾਂ ਨੇ ਮੇਰੇ ਕੇਸ ਕਤਲ ਕੀਤੇ ਆ। ਫਿਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਸਜ਼ਾ ਦਊਂਗਾ ਤੇ ਉਹ ਸਜ਼ਾ ਮਾਂ ਪਿਓ ਨੂੰ ਮਿਲੂਗੀ ਜਿਨ੍ਹਾਂ ਨੇ ਇਹ ਕਰਮ ਕੀਤਾ, ਜਿਨ੍ਹਾਂ ਨੇ ਮੇਰੇ ਕੇਸ ਕਤਲ ਕੀਤੇ ਆ। ਮਾਫੀ ਚਾਹੁੰਦਾ, ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਕਿ ਮੈਂ ਕਥਾ ਸੁਣਾਉਂਦਾ ਪਰ ਮੇਰੇ ਸਿਰ ਤੇ ਕੇਸ ਨਹੀਂ ਹੈ। ਚਲੋ ਮਹਾਰਾਜ ਕਿਰਪਾ ਕਰੇ, ਜਲਦੀ ਗਲਤੀ ਸੁਧਾਰਾਂਗੇ। ਸੋ ਉਸ ਤੋਂ ਬਾਅਦ ਬਾਬਾ ਸੁੱਖਾ ਸਿੰਘ ਜੀ, ਇੱਥੇ ਨਾਲ ਹੀ ਹੈਗਾ ਗੁਰਦੁਆਰਾ ਬੌਲੀ ਸਾਹਿਬ, ਉੱਥੇ ਖੂਹ ਹੁੰਦਾ ਸੀ, ਜਿਸ ਤਰ੍ਹਾਂ ਆਮ ਹੀ ਪੁਰਾਣੇ ਪਿੰਡਾਂ ਦੇ ਵਿੱਚ ਖੂਹ ਹੁੰਦੇ ਸੀ, ਉਹ ਜਿਹੜੇ ਗੇੜ ਕੇ ਪਾਣੀ ਕੱਢ ਦਿੰਦੇ ਸੀ, ਕਿਉਂਕਿ ਉਹਨਾਂ ਸਮਿਆਂ 'ਚ ਮੋਟਰਾਂ ਮੋਟਰਾਂ ਤਾਂ ਹੁੰਦੀਆਂ ਨਹੀਂ ਸੀ। ਸੋ ਉਹਨਾਂ ਨੇ ਜਾ ਕੇ ਉਹ ਖੂਹ ਦੇ ਵਿੱਚ ਛਾਲ ਮਾਰਤੀ। ਕਹਿੰਦੇ ਜੀ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਕਿ ਮੇਰੀ ਜਾਨ ਜਿਹੜੀ ਜਾਨ ਬਚਾਉਣ ਦਾ ਕਰਕੇ ਮੇਰੇ ਮਾਂ ਪਿਓ ਨੇ ਕੇਸ ਕਤਲ ਕੀਤੇ ਆ, ਮੈਂ ਉਹ ਜਾਨ ਹੀ ਖਤਮ ਕਰ ਦੇਣੀ। ਤਾਂ ਜਦੋਂ ਉਹਨਾਂ ਨੇ ਖੂਹ 'ਚ ਛਾਲ ਮਾਰੀ ਤੇ ਲਾਗੋਂ ਕੋਈ ਸਿੰਘ ਲੰਘਦਾ, ਉਹਨੂੰ ਆਵਾਜ਼ ਆਈ ਖੂਹ ਦੇ ਵਿੱਚ ਕੋਈ ਭਾਰੀ ਚੀਜ਼ ਡਿੱਗਣ ਦੀ, ਤਾਂ ਉਹਨੇ ਜਾ ਕੇ ਵੇਖਿਆ। ਜਦੋਂ ਉਹਨੇ ਵੇਖਿਆ ਤੇ ਉਹ ਖੂਹ ਜਿਹੜਾ ਸੀ ਨਾ ਕੁਦਰਤੀ, ਜਦੋਂ ਪਰਮਾਤਮਾ ਨੇ ਹੁਣ ਇੰਨਾ ਵੱਡਾ ਇਤਿਹਾਸ ਉਹਨਾਂ ਦੇ ਹੱਥੋਂ ਕਰਵਾਉਣਾ ਸੀ, ਤੇ ਉਹ ਖੂਹ ਜਿਹੜਾ ਸੀ ਉਹਦੇ ਵਿੱਚ ਬਹੁਤਾ ਪਾਣੀ ਹੈ ਨਹੀਂ ਸੀ, ਜ਼ਿਆਦਾ ਡੂੰਘਾ ਨਹੀਂ ਸੀ ਉਹ ਖੂਹ, ਤੇ ਉਹ ਬਾਬਾ ਸੁੱਖਾ ਸਿੰਘ ਜੀ ਡੁੱਬੇ ਨਹੀਂ। ਸਿੰਘ ਨੇ ਬਾਹਰੋਂ ਆਵਾਜ਼ ਮਾਰੀ, ਕਹਿੰਦੇ ਵੀ ਭਾਈ ਸਿੱਖਾ ਕੀ ਚੱਕਰ? ਫਿਰ ਉਹਨੇ ਸਾਰੀ ਖੂਹ ਦੇ ਵਿੱਚੋਂ ਉਹਨੇ ਗੱਲ ਦੱਸੀ ਵੀ ਮੇਰੇ ਨਾਲ ਆਹ ਚੀਜ਼ ਹੋਈ ਆ ਕਿ ਮੇਰੇ ਮਾਂ ਪਿਓ ਨੇ ਮੇਰੇ ਕੇਸ ਕਤਲ ਕਰਤੇ ਮੇਰੀ ਜਾਨ ਬਚਾਉਣ ਦਾ ਕਰਕੇ, ਤੇ ਮੈਂ ਹੁਣ ਉਹਨਾਂ ਨੂੰ ਉਸ ਤਰ੍ਹਾਂ ਤਾਂ ਕੋਈ ਸਜ਼ਾ ਦੇ ਨਹੀਂ ਸਕਦਾ, ਤੇ ਮੈਂ ਉਹਨਾਂ ਨੂੰ ਇਹ ਸਜ਼ਾ ਦੇਣ ਲੱਗਾ ਕਿ ਜਿਹੜੀ ਮੇਰੀ ਉਹਨਾਂ ਨੇ ਜਾਨ ਬਚਾਈ ਹੈ ਮੈਂ ਜਾਨ ਖਤਮ ਕਰਨ ਲੱਗਾ। ਤੇ ਕਹਿੰਦੇ ਫਿਰ ਉਹ ਸਿੰਘ ਨੇ ਕਿਹਾ ਕਿ ਹੁਣ ਚਲੋ ਮਾਫ ਚਾ ਮਾਫੀ ਚਾਹੁੰਦਾ ਕਿ ਆਪਾਂ ਉਹ ਸ਼ਬਦ ਨਹੀਂ ਵਰਤ ਸਕਦੇ, ਪਰ ਉਹਨਾਂ ਨੇ ਜਿਹੜੇ ਸਿੰਘ ਨੇ ਸ਼ਬਦ ਵਰਤੇ ਵੀ ਜੇ ਤੂੰ ਇਸ ਤਰ੍ਹਾਂ ਹੀ ਮਰਨਾ ਆ ਤਾਂ ਇਹਦੇ ਨਾਲੋਂ ਚੰਗਾ ਆ ਕਿ ਤੂੰ ਜਿਹੜਾ ਇੰਨਾ ਜ਼ਬਰ ਜ਼ੁਲਮ ਕਰਨ ਡਏ ਆ ਮੁਗਲ, ਤੂੰ ਉਹਨਾਂ ਦੇ ਗਲ ਪੈ ਕੇ ਮਰ। ਜੇ ਤੂੰ ਜਾਨ ਹੀ ਖਤਮ ਕਰਨੀ ਆ ਤੇ ਤੂੰ ਭੰਗ ਦੇ ਪਹਾੜੇ ਕਿਉਂ ਚੱਲਿਆ? ਤੂੰ ਆਪਣੀ ਜਾਨ ਦੇਣੀ ਆ ਤੇ ਤੂੰ ਜ਼ੁਲਮ ਦੇ ਖਿਲਾਫ ਲੜ, ਉਹਦਾ ਟਾਕਰਾ ਕਰ, ਤੇਰੀ ਜਿਹੜੀ ਸ਼ਹਾਦਤ ਹੈ ਉਹ ਕਿਸੇ ਦੇ ਕੰਮ ਆਵੇ, ਦੁਨੀਆ ਯਾਦ ਕਰੇ। ਫਿਰ ਬਾਬਾ ਸੁੱਖਾ ਸਿੰਘ ਜੀ ਨੂੰ ਉਹ ਗੱਲ ਸਮਝ ਆਈ ਕਿ ਹਾਂ ਠੀਕ ਆ, ਵੀ ਸਿੰਘ ਦੀ ਗੱਲ ਤੇ ਠੀਕ ਆ, ਵੀ ਜਾਨ ਦੇਣੀ ਆ ਤੇ ਕੁਛ ਕਰਕੇ ਜਾਨ ਦਈਏ, ਐਵੇਂ ਫਾਲਤੂ ਦੇ ਵਿੱਚ ਜਾਨ ਦੇਣ ਦਾ ਕੀ ਫਾਇਦਾ। ਫਿਰ ਉਹ ਉੱਥੋਂ ਨਿਕਲੇ, ਖੂਹ ਦੇ ਵਿੱਚੋਂ ਉਹਨਾਂ ਨੇ ਕੱਢਿਆ ਸਿੰਘ ਨੇ ਵਿੱਚੋਂ ਨਾਲ ਮਦਦ ਨਾਲ। ਉਦੋਂ ਬਾਅਦ ਫਿਰ ਉਹਨਾਂ ਨੇ ਜਿਹੜਾ ਹੁਣੇ ਤੁਹਾਨੂੰ ਪਿੱਛੇ ਜਿਹੜਾ ਤੁਸੀਂ ਵੇਖਿਆ ਢਾਬ ਸਾਹਿਬ ਵਾਲਾ ਵੀਡੀਓ, ਉਸ ਜਗ੍ਹਾ ਦੇ ਉੱਤੇ ਘੋੜੀ ਚਰਦੀ ਸੀ ਨੰਬਰਦਾਰਾਂ ਦੀ, ਪਿੰਡ ਦੇ ਨੰਬਰਦਾਰ ਸੀ, ਉਹਨਾਂ ਦੀ ਘੋੜੀ ਚਰਦੀ ਸੀ। ਉਹਨਾਂ ਨੇ ਵੇਖਿਆ ਵੀ ਘੋੜੀ ਵਧੀਆ ਆ ਤੇ ਜਾਣਾ ਵੀ ਹੈ ਆ, ਉਹਨਾਂ ਨੇ ਘੋੜੀ ਫੜੀ ਤੇ ਕਰਕੇ ਸਵਾਰੀ ਨਿਕਲ ਗਏ। ਤਾਂ ਜਦੋਂ ਅਗਲੇ ਬੰਨੇ ਬੁੱਢਾ ਦਲ ਦੇ ਵਿੱਚ ਪਹੁੰਚੇ ਬੀਕਾਨੇਰ, ਪਹਿਲਾਂ ਇੱਥੋਂ ਲੋਕ ਦਿਲ ਕਾਉਂਦੇ ਦਰਬਾਰ ਸਾਹਿਬ ਦੇ, ਮਤਲਬ ਸਰੋਵਰ ਪੂਰਨ ਤਾਂ ਡਏ ਸੀ ਉਹ, ਪਰ ਇੰਨੀ ਸਪੀਡ ਨਾਲ ਵੀ ਨਹੀਂ ਸੀ ਕਿ ਇੱਕਦਮ ਪੂਰਿਆ ਜਾਂਦਾ ਸੀ ਕਿ ਭੇਸ ਬਦਲ ਕੇ ਉਹਨਾਂ ਨੇ ਜਾ ਕੇ ਇਸ਼ਨਾਨ ਵਗੈਰਾ ਉੱਥੇ ਕੀਤਾ ਤੇ ਫਿਰ ਉਹ ਚਲੇ ਗਏ ਬੀਕਾਨੇਰ ਬੁੱਢਾ ਦਲ ਦੇ ਵਿੱਚ। ਬੁੱਢਾ ਦਲ ਦੇ ਵਿੱਚ ਜਾ ਕੇ ਉਹਨਾਂ ਨੇ ਸਾਰੀ ਵਿਥਿਆ ਸੁਣਾਈ, ਉਹਨਾਂ ਨੇ ਦੱਸਿਆ ਵੀ ਮੇਰੇ ਨਾਲ ਆਹ ਚੀਜ਼ ਹੋਈ ਆ। ਸੋ ਚਲੋ ਇੱਕ ਕਹਿੰਦੇ ਹੁੰਦੇ ਨਾ ਕਿ ਚਾਹੇ ਗਲਤੀ ਉਹਨਾਂ ਦੀ ਨਹੀਂ ਵੀ ਸੀ, ਪਰ ਫਿਰ ਵੀ ਅੰਮ੍ਰਿਤ ਇੱਕ ਜਿਹੜਾ ਭੰਗ ਹੋਇਆ ਸੀ, ਉਹਦੀ ਜਿਹੜੀ ਥੋੜ੍ਹੀ ਬਹੁਤੀ ਸਜ਼ਾ ਸੀ ਉਹ ਤਾਂ ਉਹਨਾਂ ਨੂੰ ਜ਼ਰੂਰ ਮਿਲੀ ਦਲ ਦੇ ਵਿੱਚੋਂ। ਦਲ ਦੇ ਵਿੱਚੋਂ ਉਹਨਾਂ ਨੇ ਸਜ਼ਾ ਲਾਈ ਉਹਨਾਂ ਨੂੰ, ਉਹਨਾਂ ਨੇ ਉਹ ਕਬੂਲ ਵੀ ਕੀਤੀ। ਸਜ਼ਾ ਵੀ ਅੱਜ ਵਾਲੀ ਨਹੀਂ ਕਿ ਜਾ ਕੇ ਭਾਂਡੇ ਮਾਂਜ ਲਓ ਜਾਂ ਟੋਇਲਟਾਂ ਸਾਫ਼ ਕਰ ਦਿਓ ਤੇ ਤੁਹਾਡੀ ਸਜ਼ਾ ਪੂਰੀ ਹੋ ਗਈ, ਮਾਫੀ ਚਾਹੁੰਦਾ ਜੋ ਅੱਜ ਕੱਲ੍ਹ ਚੱਲਦਾ। ਸੋ ਉਹਨਾਂ ਨੇ ਜਿਹੜੀ ਸਜ਼ਾ ਲਾਈ ਉਹਨਾਂ ਨੇ ਕਬੂਲ ਕੀਤੀ, ਪ੍ਰਵਾਨ ਕੀਤੀ, ਸਜ਼ਾ ਆਪਣੀ ਪੂਰੀ ਕੀਤੀ। ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਤੁਹਾਨੂੰ ਮੈਂ ਅੱਗੇ ਸਾਰਾ ਇਤਿਹਾਸ ਦੱਸਿਆ ਕਿ ਬਾਬਾ ਬਲਾਕਾ ਸਿੰਘ ਜੀ ਗਏ, ਉਹਨਾਂ ਨੇ ਜਾ ਕੇ ਦੱਸਿਆ ਕਿ ਉੱਥੇ ਆਹ ਚੀਜ਼ਾਂ ਹੋਣ ਡਈਆਂ। ਫਿਰ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਆਏ, ਆਣ ਕੇ ਉਹਨਾਂ ਨੇ ਨੰਬਰਦਾਰਾਂ ਦਾ ਭੇਸ ਧਾਰਨ ਕੀਤਾ, ਅੰਦਰ ਸੁਨਾਹ ਭੇਜਿਆ ਬਈ ਅਸੀਂ ਮਾਮਲਾ ਦੇਣ ਆਏ ਹਾਂ। ਉਦੋਂ ਮਾਮਲਾ ਚੱਲਦਾ ਹੁੰਦਾ ਸੀ ਜਿਵੇਂ ਅੱਜ ਕੱਲ੍ਹ ਟੈਕਸ ਚੱਲਦੇ ਆ, ਜੀ ਐਸ ਟੀ ਚੱਲਦੀ ਆ। ਸੋ ਮਾਮਲਾ ਦੇਣ ਦੇ ਬਹਾਨੇ ਨੰਬਰਦਾਰਾਂ ਦਾ ਭੇਸ ਧਾਰ ਕੇ ਦਰਬਾਰ ਸਾਹਿਬ ਦੇ ਵਿੱਚ ਗਏ। ਇੱਕ ਇੱਥੋਂ ਲੋਕਲ ਲੋਕ ਦੱਸਦੇ ਆ ਵੀ ਉੱਥੇ ਕੋਈ ਬਾਹਰ ਸੰਤਰੀ ਜਿਹੜੇ ਖੜ੍ਹੇ ਹੁੰਦੇ ਆ, ਚਮਚੇ ਜਿਹੜੇ ਹੁੰਦੇ, ਉਹ ਜਾਣ ਲੱਗਿਆ ਬਾਬਾ ਸੁੱਖਾ ਸਿੰਘ ਜੀ ਨੂੰ ਤੇ ਬਾਬਾ ਮਹਿਤਾਬ ਸਿੰਘ ਜੀ ਨੂੰ ਕਹਿੰਦੇ ਕਹਿੰਦੇ ਬਾਬਾ ਜੀ, ਮਾਫ ਕਰਨਾ ਬਾਬਾ ਜੀ ਨਹੀਂ, ਉਹਨਾਂ ਨੇ ਤੇ ਨੰਬਰਦਾਰ ਕਹਿ ਕੇ ਸੰਬੋਧਨ ਕੀਤਾ ਕਿ ਨੰਬਰਦਾਰਾ ਸਾਨੂੰ ਵੀ ਕੋਈ ਦੇ ਕੇ ਜਾ, ਤੂੰ ਸਾਰਾ ਮਾਮਲਾ ਅੰਦਰ ਹੀ ਦੇ ਆਉਣਾ। ਤਾਂ ਕਹਿੰਦੇ ਬਾਬਾ ਸੁੱਖਾ ਸਿੰਘ ਜੀ ਕਹਿੰਦੇ ਵੀ ਮੈਂ ਪਹਿਲਾਂ ਅੰਦਰ ਮੱਸੇ ਦਾ ਹਿਸਾਬ ਕਰ ਆਵਾਂ, ਆਉਂਦਿਆਂ ਜ਼ਰੂਰ ਤੁਹਾਨੂੰ ਵੀ ਦੇ ਕੇ ਜਾਵਾਂਗੇ ਕੁਛ ਨਾ ਕੁਛ। ਹੁਣ ਉਹ ਤਾਂ ਉਹ ਜਾਣਦੇ ਨੇ ਵੀ ਅੰਦਰ ਕਿਹੜਾ ਹਿਸਾਬ ਕਰਨ ਜਾਣਾ। ਤੇ ਫਿਰ ਜਦੋਂ ਅੰਦਰ ਗਏ, ਉਹਨਾਂ ਨੇ ਠੀਕਰੀਆਂ ਹੁੰਦੀਆਂ ਜਿਸ ਤਰ੍ਹਾਂ ਜਿਹੜੇ ਘੁਮਿਆਰ ਭਾਈਚਾਰਾ ਜਿਹੜੇ ਭਾਂਡੇ ਬਣਾਉਂਦੇ ਆ, ਤਾਂ ਉਹਨਾਂ ਦੇ ਨਾ ਜਿਹੜੇ ਭਾਂਡੇ ਟੁੱਟ ਜਾਂਦੇ ਉਹ ਠੀਕਰੀਆਂ ਉਹਨਾਂ ਨੂੰ ਕਹਿੰਦੇ ਆ, ਇੰਨੇ ਇੰਨੇ ਪੀਸ ਜਿਹੜੇ ਬਚ ਜਾਂਦੇ ਆ ਘੜਿਆਂ ਘੁੜਿਆਂ ਦੇ ਜਾਂ ਟੁੱਟੇ ਭਾਂਡਿਆਂ ਦੇ, ਉਹ ਠੀਕਰੀਆਂ ਦੇ ਬੋਰੇ ਭਰ ਕੇ ਲੈ ਕੇ ਗਏ ਸੀ ਉਹ ਮੋਢੇ 'ਤੇ ਰੱਖ ਕੇ। ਤੇ ਉਹਨਾਂ ਨੇ ਜਾ ਕੇ ਜਦੋਂ ਉਹਨੂੰ ਕਿਹਾ ਮੱਸੇ ਨੂੰ ਵੀ ਮਾਮਲਾ ਲੈ ਕੇ ਆਏ ਆ, ਉਹਨਾਂ ਕਿਹਾ ਕੌਣ ਤੁਸੀਂ, ਕਿੱਥੋਂ? ਤੇ ਉਹਨਾਂ ਕਿਹਾ ਜੀ ਅਸੀਂ ਪੱਟੀ ਦੇ ਨੰਬਰਦਾਰ ਆ ਤੇ ਮਾਮਲਾ ਲੈ ਕੇ ਆਏ ਆ। ਉਹਨੇ ਆਖਿਆ ਜੀ ਲਿਆਓ। ਤੇ ਉਹ ਇਹਨਾਂ ਨੇ ਫੜ ਕੇ ਬੋਰੀ ਐਂ ਕਰਕੇ ਸੁੱਟੀ ਉਹਦੇ ਪੈਰਾਂ 'ਚ, ਤੇ ਉਹ ਆਵਾਜ਼ ਤਾਂ ਸੇਮ ਹੀ ਲੱਗਦੀ ਸੀ ਉਸ ਸਮੇਂ ਦੀ ਜਿਹੜੀ ਕਰੰਸੀ ਸੀ, ਜਿਹੜੇ ਸਿੱਕੇ ਚੱਲਦੇ ਸੀ। ਤੇ ਉਹ ਜਦੋਂ ਵੇਖਣ ਵਾਸਤੇ ਜਿਹੜਾ ਮੱਸਾ ਰੰਗੜ ਆ ਐਂ ਕਰਕੇ ਥੱਲੇ ਨੀਵਾਂ ਆਇਆ ਵੇਖਣ ਵਾਸਤੇ ਕਿ ਬੋਰੀ ਦੇ ਵਿੱਚ ਮਤਲਬ ਕਿੰਨੀ ਕਮਾਇਆ, ਕੀ ਆ, ਸੋਨੇ ਦੇ ਆ ਜਾਂ ਚਾਂਦੀ ਦੇ ਸਿੱਕੇ ਆ, ਕਿਹੜੇ ਆ।
ਉਹ ਜਦੋਂ ਥੱਲੇ ਆ ਤੇ ਉਹ ਫਿਰ ਬਾਬਾ ਜੀ ਨੇ ਕੀਤਾ ਤਲਵਾਰ ਦਾ ਵਾਰ, ਧੌਣ ਲਾਹ ਕੇ ਤੇ ਉਹ ਗਈ। ਹੜਕੰਪ ਮੱਚ ਗਿਆ, ਚਾਰੇ ਬੰਨੇ ਖਬਰ ਫੈਲ ਗਈ। ਉਹ ਕਹਿੰਦੇ ਕਿ ਜਿਹੜੀ ਇੱਕ ਦਾਸੀ ਸੀ ਉਹ ਉਹਦਾ ਰੋਟੀ ਪਾਣੀ ਲੈ ਕੇ ਚੱਲੀ ਸੀ ਅੰਦਰ ਨੂੰ, ਤੇ ਜਦੋਂ ਉਹਨਾਂ ਨੇ ਉਹਦੀ ਧੌਣ ਲਾਹਤੀ ਤੇ ਉਹ ਦਾਸੀ ਨੂੰ ਰਸਤੇ ਦੇ ਵਿੱਚ ਉਹਨਾਂ ਨੇ ਪੁੱਛਿਆ ਵੀ ਕਿੱਥੇ ਚੱਲੀ ਆ, ਜਦੋਂ ਵਾਪਸ ਆਉਣ ਲੱਗੇ ਨਾ ਨੇਜੇ ਦੇ ਵਿੱਚ ਟੰਗ ਕੇ ਉਹਦਾ ਮੱਸੇ ਰੰਘੜ ਦਾ ਸਿਰ, ਤਾਂ ਦਾਸੀ ਕਹਿੰਦੀ ਕਿ ਮੈਂ ਉਹਦੇ ਵਾਸਤੇ ਪ੍ਰਸ਼ਾਦਾ ਲੈ ਕੇ ਚੱਲੀ। ਉਹ ਕਹਿੰਦੇ ਇਹ ਛਕਾ ਦਿੱਤਾ ਉਹਨੂੰ, ਹੁਣ ਨਹੀਂ ਉਹਨੂੰ ਭੁੱਖ ਲੱਗਦੀ। ਉਹ ਜਦੋਂ ਉਹਨੇ ਸਿਰ ਵੇਖਿਆ ਉਹ ਉੱਥੇ ਚੀਕਾਂ ਝਾਂਗੜਾ ਮਾਰਨ ਲੱਗ ਪਈ। ਜਿਹੜਾ ਸੰਤਰੀ ਬਾਹਰ ਖੜਾ ਕਹਿੰਦਾ ਹੈ ਨਾ ਕਿ ਨੰਬਰਦਾਰਾ ਮੈਨੂੰ ਵੀ ਕੁਝ ਦੇ ਕੇ ਜਾਈਂ, ਉਹ ਬਾਬਾ ਜੀ ਨੇ ਫਿਰ ਕਹਿੰਦੇ ਉੱਥੇ ਪੁੱਛਿਆ ਵੀ ਉਹ ਨੰਬਰਦਾਰ ਆਪਣਾ ਸੰਤਰੀ ਉਹ ਕਿੱਥੇ ਗਿਆ, ਵੀ ਮੈਂ ਉਹਨੂੰ ਦੇ ਕੇ ਜਾਣਾ, ਉਹਨੂੰ ਵੀ ਹਿਸਾਬ ਕਿਤਾਬ। ਉਹ ਲੱਭਾ ਹੀ ਨਹੀਂ ਵੀ ਕਿੱਧਰ ਗਿਆ ਕਿੱਧਰ ਨਹੀਂ ਗਿਆ। ਸੋ ਇਹ ਆ ਬਾਬਾ ਸੁੱਖਾ ਸਿੰਘ ਜੀ ਦਾ ਪੂਰਾ ਇਤਿਹਾਸ। ਫਿਰ ਉਥੋਂ ਜਿਹੜਾ ਜਥੇਦਾਰ ਸਾਹਿਬ ਨੇ ਬਾਬਾ ਬੁੱਢਾ ਦਲ ਦੇ ਉਸ ਸਮੇਂ ਦੇ ਉੱਤੇ ਨਾਮ ਨੇ ਮੇਰੇ ਧਿਆਨ ਦੇ ਵਿੱਚ, ਉਹਨਾਂ ਨੇ ਉਹਨੂੰ ਕਿਹਾ ਸੀ ਕਿ ਮੈਨੂੰ ਸਿਰ ਚਾਹੀਦਾ, ਜਿਵੇਂ ਮਰਜ਼ੀ ਲੈ ਕੇ ਆਓ। ਸੋ ਉੱਥੋਂ ਬੀਕਾਨੇਰ ਤੋਂ ਚੱਲਣ ਤੋਂ ਲੈ ਕੇ ਸਿਰ ਲਾਹ ਕੇ ਵਾਪਸ ਲਿਜਾਣ ਤੱਕ ਦਾ ਸਿਰਫ ਪੰਜ ਦਿਨ ਦਾ ਸਮਾਂ ਸੀ। ਪੰਜਾਂ ਦਿਨਾਂ ਦੇ ਵਿੱਚ ਉਹ ਆਣ ਕੇ ਪਲੈਨਿੰਗ ਕੀਤੀ ਕਿ ਆਪਾਂ ਭੇਸ ਵਟਾ ਕੇ ਨੰਬਰਦਾਰਾਂ ਦਾ ਭੇਸ ਬਣਾਵਾਂਗੇ, ਫਿਰ ਉਹ ਠੀਕਰੀਆਂ ਨਾਲ ਤੋੜਾ ਭਰਿਆ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਿਰਫ ਪੰਜ ਦਿਨਾਂ ਦੇ ਵਿੱਚ ਕੰਪਲੀਟ ਕੀਤੀਆਂ। ਪੰਜ ਦਿਨਾਂ ਦੇ ਵਿੱਚ ਪੂਰੀ ਪਲੈਨਿੰਗ ਕਰਕੇ ਉਹਨੂੰ ਇੰਪਲੀਮੈਂਟ ਕਰਕੇ ਸਿਰ ਲਾਹ ਕੇ, ਫਿਰ ਸਭ ਤੋਂ ਵੱਡੀ ਗੱਲ ਆ ਕਿ ਚਾਰੇ ਬੰਨੇ ਮੁਗਲਾਂ ਦਾ ਰਾਜ, ਤੇ ਤੁਸੀਂ ਮੁਗਲਾਂ ਦੇ ਇੱਕ ਅਹਿਮ ਬੰਦੇ ਦਾ ਸਿਰ ਨੇਜੇ ਦੇ ਉੱਤੇ ਟੰਗ ਕੇ ਲੈ ਕੇ ਜਾਓ। ਇਹ ਨਹੀਂ ਕਿ ਕੋਈ ਲੁਕਾ ਕੇ ਤੋੜੇ 'ਚ ਪਾ ਕੇ ਜਾਂ ਚੋਰੀ ਛਿਪੇ ਲੈ ਗਏ, ਸ਼ਰੇਆਮ ਚਿੱਟੇ ਦਿਨ ਇੱਥੋਂ ਘੋੜਿਆਂ ਤੇ ਸਿਰ ਨੇਜੇ ਦੇ ਵਿੱਚ ਹੀ ਰੱਖਿਆ, ਬੀਕਾਨੇਰ ਤੱਕਰ ਗਏ ਆ। ਇਸ ਪੂਰੇ ਖਿੱਤੇ ਦੇ ਉੱਤੇ ਮੁਗਲਾਂ ਦਾ ਰਾਜ ਹੁੰਦਾ ਹੈ। ਸੋ ਇਹ ਹੀ ਬਹਾਦਰੀਆਂ, ਇਹ ਹੀ ਜੁਰਤਾਂ। ਸੋ ਇਹ ਹੈ ਜੀ ਪੂਰਾ ਉਹਨਾਂ ਦਾ ਇਤਿਹਾਸ। ਫਿਰ ਉਹ ਤੋਂ ਬਾਅਦ ਇਹ ਜਿਹੜੀ ਹੈਗੀ ਹੈ ਘਟਨਾ ਮੇਰੇ ਖਿਆਲ ਨਾਲ ਸਨ ਸਤਾਰਾਂ ਸੌ ਚਾਲੀ ਦੀ ਆ। ਸਤਾਰਾਂ ਸੌ ਚਾਲੀ ਦੇ ਵਿੱਚ ਇਹ ਸਿਰ ਜਿਹੜਾ ਵੱਢਿਆ ਸੀ ਉਹਨਾਂ ਨੇ ਮੱਸੇ ਰੰਘੜ ਦਾ। ਸਤਾਰਾਂ ਸੌ ਇਕਤਾਲੀ ਦੇ ਵਿੱਚ ਮੰਡਾਲਾ ਪਿੰਡ ਸੀ ਮੱਸੇ ਰੰਘੜ ਦਾ। ਮੰਡਾਲੇ ਪਿੰਡ ਦੇ ਵਿੱਚ ਬਾਬਾ ਸੁੱਖਾ ਸਿੰਘ ਦੀ ਅਗਵਾਈ ਦੇ ਵਿੱਚ ਸਿੰਘਾਂ ਨੇ ਜਾ ਕੇ ਤੇ ਸਾਰੇ ਪਿੰਡ ਦੇ ਉੱਤੇ ਹੀ ਹਮਲਾ ਕੀਤਾ ਸੀ, ਕਿਉਂਕਿ ਉਹ ਪਿੰਡ ਜਿਹੜਾ ਸੀ ਉਹ ਮੱਸੇ ਰੰਘੜ ਦਾ ਹੀ, ਮਤਲਬ ਉਹਦੀ ਫੇਵਰ ਦੇ ਵਿੱਚ ਹੀ ਉਹ ਸਾਰਾ ਪਿੰਡ। ਤੇ ਉਹਦੇ ਪਰਿਵਾਰ ਨੂੰ ਵੀ ਸਜ਼ਾ ਦਿੱਤੀ। ਹਾਲਾਂਕਿ ਪਿੰਡ ਵਾਲਿਆਂ ਨੂੰ ਮਾਰਿਆ ਨਹੀਂ, ਸਜ਼ਾ ਉਹਦੇ ਸਿਰਫ ਪਰਿਵਾਰ ਨੂੰ ਦਿੱਤੀ ਸੀ, ਕਿਉਂਕਿ ਪਰਿਵਾਰ ਨੂੰ ਬਣਦੀ ਵੀ ਸੀ। ਇੰਨਾ ਵੱਡਾ ਧਰੋਹ, ਐਡਾ ਵੱਡਾ ਕੁਕਰਮ ਕਰਨ ਡਿਆ ਸੀ ਬੰਦਾ, ਤੇ ਉਹਦੇ ਪਰਿਵਾਰ ਨੇ ਉਹਨੂੰ ਰੋਕਿਆ ਨਹੀਂ ਜਾਂ ਕੀਤਾ ਨਹੀਂ। ਸੋ ਉਹਦੇ ਪੂਰੇ ਪਰਿਵਾਰ ਨੂੰ ਸਜ਼ਾ ਦਿੱਤੀ, ਉਹਦਾ ਪਿੰਡ ਫੂਕਿਆ, ਜਾਇਦਾਦ ਜ਼ਮੀਨ ਸਭ ਕੁਝ ਉਹਦਾ ਖਤਮ ਕਰਤਾ, ਜਿਸ ਚੀਜ਼ ਦਾ ਉਹਨੂੰ ਹੰਕਾਰ ਸੀ, ਜਿਹਦੇ ਹੰਕਾਰ ਦੀ ਵਜ੍ਹਾ ਨਾਲ ਉਹਨੇ ਸਾਰਾ ਕੁਝ ਕੀਤਾ ਸੀ।
ਉਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਜੰਗਾਂ ਹੁੰਦੀਆਂ ਰਹੀਆਂ, ਉਹਦੇ ਵਿੱਚ ਬਾਬਾ ਸੁੱਖਾ ਸਿੰਘ ਜੀ ਹਿੱਸਾ ਲੈਂਦੇ ਰਹੇ। ਟੋਟਲ ਦੱਸਦੇ ਆ ਕਿ ਬਾਬਾ ਸੁੱਖਾ ਸਿੰਘ ਜੀ ਨੇ ਚੌਦਾਂ ਜੰਗਾਂ ਲੜੀਆਂ ਸੀ। ਅਕਾਲ ਪੁਰਖ ਦੀ ਇੰਨੀ ਕਿਰਪਾ ਸੀ ਕਿ ਚੌਦਾਂ ਦੀਆਂ ਚੌਦਾਂ ਜੰਗਾਂ ਹੀ ਜਿੱਤੇ ਸੀ। ਤੇਰਾਂ ਜੰਗਾਂ ਸਫਲਤਾਪੂਰਵਕ ਜਿੱਤੇ ਸੀ। ਚੌਦ੍ਹਵੀਂ ਜੰਗ ਦੇ ਵਿੱਚ, ਜੰਗ ਤਾਂ ਉਹ ਜਿੱਤ ਗਏ ਸੀ, ਪਰ ਚੌਦ੍ਹਵੀਂ ਜੰਗ ਦੇ ਵਿੱਚ ਬਾਬਾ ਸੁੱਖਾ ਸਿੰਘ ਜੀ ਸ਼ਹੀਦ ਹੋ ਗਏ ਸੀ ਸਰੀਰਕ ਰੂਪ ਦੇ ਵਿੱਚ, ਕਿਉਂਕਿ ਆਤਮਿਕ ਰੂਪ ਦੇ ਵਿੱਚ ਇਹ ਪੂਰੇ ਦਾ ਪੂਰਾ ਪਿੰਡ ਗਵਾਹ ਆ ਕਿ ਬਾਬਾ ਸੁੱਖਾ ਸਿੰਘ ਜੀ ਅੱਜ ਵੀ ਇੱਥੇ ਹੀ ਮੌਜੂਦ ਆ, ਇਸੇ ਪਿੰਡ ਦੇ ਵਿੱਚ ਹੀ ਆ। ਸੋ ਜ਼ਰੂਰ ਜਿੰਨਾ ਜਿੰਨਾ ਤੱਕ ਇਹ ਵੀਡੀਓ ਪਹੁੰਚਦੀ ਹੈ, ਦਿਲ ਕਰਦਾ ਤੇ ਅੱਗੇ ਭੇਜ ਦਿਓ। ਜੇ ਤੁਹਾਨੂੰ ਲੱਗਦਾ ਕਿ ਭੇਜਣੀ ਚਾਹੀਦੀ ਆ ਤੇ ਅੱਗੇ ਸ਼ੇਅਰ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਨਹੀਂ ਇੱਥੇ ਗਾਂਹ ਜਾਣੀਆਂ ਚਾਹੀਦੀਆਂ, ਇਤਿਹਾਸ ਜੇ ਤੁਹਾਨੂੰ ਜੇ ਤੁਸੀਂ ਚਾਹੁੰਦੇ ਜੇ ਕਿ ਇੱਥੇ ਹੀ ਅਲੋਪ ਹੋ ਜਾਣਾ ਚਾਹੀਦਾ, ਤੇ ਸ਼ੇਅਰ ਕਰਨ ਦੀ ਕੋਈ ਲੋੜ ਨਹੀਂ। ਸੋ ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ ਬਾਉਲੀ ਸਾਹਿਬ, ਤੁਹਾਨੂੰ ਉੱਥੋਂ ਦੇ ਦਰਸ਼ਨ ਕਰਾ ਕੇ ਲਿਆਉਂਦੇ ਹਾਂ, ਜਿੱਥੇ ਖੂਹ ਦੇ ਵਿੱਚ ਬਾਬਾ ਜੀ ਨੇ ਛਾਲ ਮਾਰੀ ਸੀ ਜਦੋਂ ਉਹਨਾਂ ਦੇ ਕੇਸ ਕੱਟੇ ਗਏ ਸੀ। ਬਾਕੀ ਕੁਛ ਹੋਰ ਉਹਨਾਂ ਦੇ ਜ਼ਿੰਦਗੀ ਦੇ ਨਾਲ ਰਿਲੇਟਡ ਜਿਹੜੀਆਂ ਗੱਲਾਂ ਉਹ ਤੁਹਾਨੂੰ ਉੱਥੇ ਪਹੁੰਚ ਕੇ ਦੱਸਾਂਗੇ ਕਿ ਜਿਹੜੀਆਂ ਜੰਗਾਂ ਲੜੀਆਂ ਉਹਨਾਂ ਦੇ ਵਿੱਚ ਕੀ ਹੋਇਆ, ਫਿਰ ਕਿਹੜੀ ਜੰਗ ਦੇ ਵਿੱਚ ਕਿੱਥੇ ਸੱਟ ਲੱਗੀ, ਕੀ ਉਹ ਸਾਰਾ ਜਿਹੜਾ ਉਹ ਤੁਹਾਨੂੰ ਬ- ਗੁਰਦੁਆਰਾ ਬਾਉਲੀ ਸਾਹਿਬ ਦੇ ਵਿੱਚ ਜਾ ਕੇ ਦੱਸਦੇ ਆ। ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਜਦੋਂ ਤੁਸੀਂ ਇੱਥੇ ਆਓਗੇ ਨਾ, ਚਲੋ ਗੁਰਦੁਆਰੇ ਸਾਹਿਬ ਤਾਂ ਆਪਾਂ ਜਾਂਦੇ ਹਾਂ ਸਾਰਿਆਂ ਦੇ ਵਿੱਚ, ਪਰ ਤੁਸੀਂ ਜਦੋਂ ਆਓਗੇ ਤਾਂ ਤੁਸੀਂ ਵੀ ਇਹ ਚੀਜ਼ ਦੱਸਿਓ ਜ਼ਰੂਰ, ਵੀਡੀਓ ਬਣਾ ਕੇ ਦੱਸਿਓ। ਪਰ ਮੈਨੂੰ ਇੰਝ ਫੀਲ ਹੁੰਦੀ ਹੈ ਵੀ ਜਿਵੇਂ ਮੈਂ ਸੱਚੀ ਨਾ ਬਾਬਾ ਜੀ ਦੇ ਘਰੇ ਆਇਆ, ਕਿ ਜਿੱਦਾਂ ਪਰਿਵਾਰ ਵਾਲੇ ਅਗਲੇ ਬੰਨੇ ਬੈਠੇ ਆ। ਉਹ ਵੇਖੋ ਕਿਸ ਤਰ੍ਹਾਂ ਉੱਧਰ ਵੀ ਬਿਠਾ ਕੇ ਚਾਹ ਪਾਣੀ ਪਿਆਉਣ ਡੇ, ਇੱਥੇ ਵੀ ਵੇਖੋ ਇਸ ਤਰ੍ਹਾਂ ਚਾਹ ਪਾਣੀ ਪਿਆਉਣ ਡੇ। ਇੰਝ ਲੱਗਦਾ ਜਿਵੇਂ ਸੱਚੀ ਬਾਬਾ ਜੀ ਦਾ ਪਰਿਵਾਰ ਬੈਠਾ ਤੇ ਅਗਲੇ ਬੰਨੇ ਆਪਾਂ ਮਿਲਣ ਆਏ ਆ।
ਉਹ ਵੀ ਜਾਣਦੇ ਸੀ ਭਾਊ ਨੂੰ, ਆਪਣੇ ਮੁੰਡੇ ਉਹ ਭਾਊ ਨੂੰ, ਮੇਰਾ ਨਾਮ ਮੈਨੂੰ ਨਾਂ ਭੁੱਲਾ।
ਸੋ ਚਲੋ ਹੁਣ ਆਪਾਂ ਚਾਹ ਪਾਣੀ ਪੀਂਦੇ ਹਾਂ, ਫਿਰ ਅੱਗੇ ਕਰਦੇ ਹਾਂ ਗੱਲਬਾਤ। ਲਓ ਜੀ, ਹੁਣ ਸੂਰਜ ਢਲਣ ਲੱਗ ਪਿਆ ਤੇ ਆਪਾਂ ਚੱਲੇ ਇੱਧਰ ਦੀ ਨਾ ਗਲੀ ਦੇ ਵਿੱਚ, ਪਿਛਲੇ ਬੰਨੇ ਆ ਗੁਰਦੁਆਰਾ ਬਾਉਲੀ ਸਾਹਿਬ, ਤੇ ਉੱਧਰ ਚੱਲਦੇ ਆ। ਵੈਸੇ ਇੱਥੋਂ ਇੱਕ ਸਿੰਘ ਆਪਣੇ ਨਾਲ ਹੀ ਚੱਲੇ ਨੇ, ਉਹ ਇੱਥੋਂ ਰਸਤਾ ਦੱਸ ਦੇਣਗੇ। ਵੈਸੇ ਤਾਂ ਗੱਡੀ ਘੁਮਾ ਕੇ ਉੱਤੋਂ ਦੀ ਬਾਹਰ ਦੀ ਆਉਣਾ ਪੈਂਦਾ, ਪਰ ਆਪਾਂ ਪੈਦਲ ਜਾ ਸਕਦੇ ਹਾਂ। ਸੋ ਇਸ ਕਰਕੇ ਉਹਨੇ ਚੱਪਲਾਂ ਚੁੱਪਲਾਂ ਕੱਢ ਲਈਆਂ। ਤੇ ਆ ਇੱਥੋਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਖਾ ਦਿਆਂ, ਇਸ ਜਗ੍ਹਾ ਦੇ ਉੱਤੇ ਹੁੰਦਾ ਸੀ ਮੇਰੇ ਨਾਨਕਿਆਂ ਦਾ ਜਿਹੜਾ ਘਰ ਸੀ, ਇੱਥੇ ਕਮਰੇ ਹੁੰਦੇ ਸੀ। ਤੇ ਇਹ ਫਿਰ ਜਦੋਂ ਇੱਧਰ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਹੋਈ ਸੀ ਤਾਂ ਉਹਨਾਂ ਨੇ ਫਿਰ ਇਹ ਗੁਰਦੁਆਰਾ ਸਾਹਿਬ ਨੂੰ ਭੇਂਟ ਕਰਤੇ ਸੀ। ਮਾਮੇ ਮੇਰਿਆਂ ਦਾ ਜਨਮ ਇੱਥੋਂ ਦਾ ਹੀ ਆ, ਇਸ ਜਗ੍ਹਾ ਦਾ, ਇਹਨਾਂ ਕਮਰਿਆਂ ਦੇ ਵਿੱਚ ਦਾ ਹੀ ਆ, ਪਰ ਇਹ ਬਾਅਦ ਚ ਗੁਰਦੁਆਰਾ ਸਾਹਿਬ ਨੂੰ ਭੇਂਟ ਕਰਤੇ ਸੀ। ਸੋ ਚਲੋ ਹੁਣ ਬਾਬਾ ਜੀ ਤੋਂ ਲਈਏ ਆਗਿਆ ਤੇ ਚੱਲੀਏ। ਚੰਗਾ ਬਾਬਾ ਜੀ, ਆਗਿਆ ਜੀ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਹੁਣ ਨਾਲ ਦੇ ਕਿੱਧਰ ਗਏ ਤੁਸੀਂ? ਇੱਧਰ ਹੀ ਆ ਲੰਗਰ ਵਾਲਿਆ, ਪਰ ਅਜੇ ਕੰਸਟਰਕਸ਼ਨ ਵਗੈਰਾ ਚੱਲਣ। ਅੱਛਾ, ਮੈਂ ਸੋਚਣਾ ਉਧਰੋਂ ਗਲੀ ਆ, ਇਧਰੋਂ ਕੰਧ ਪਾੜ ਕੇ ਗਲੀ ਕੱਢੀ ਹੈ।